ਅਕਾਲ ਜੀ ਮੰਗਾ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਪਹੁੰਚ ਗਏ ਅੱਜ ਬਾਬਿਆਂ ਸਥਾਨ ਤੇ?
ਹਾਂਜੀ। ਹਾਂਜੀ, ਹਾਂਜੀ।
ਵਾਹ ਜੀ ਵਾਹ, ਹਰ ਸਾਲ ਦੀ ਤਰ੍ਹਾਂ ਹਾਜ਼ਰੀ ਲਵਾਉਂਦੇ ਹੋ।
ਹਾਂਜੀ ਹਾਂਜੀ।
ਵਾਹ ਜੀ ਵਾਹ। ਤੇ ਬੱਕਰੀਆਂ ਲੈ ਕੇ ਆਏ ਹੋ ਅੱਜ?
ਹਾਂਜੀ।
ਆ ਸਾਰਾ ਹੀ ਮਾਲ ਤੁਹਾਡਾ ਹੀ ਹੈ?
ਹਾਂਜੀ।
ਇੱਕੋ ਹੀ ਲਾਣੇ ਬਾਣੇ ਦਾ?
ਹਾਂਜੀ ਹਾਂਜੀ।
ਵਾਹ ਜੀ ਵਾਹ। ਤੇ ਸਾਨੂੰ ਫਿਰ ਚੰਗੀਆਂ ਚੰਗੀਆਂ ਬੱਕਰੀਆਂ ਤਾਂ ਦਿਖਾਓ ਅੱਜ ਦੋ ਚਾਰ। ਕਹੀ ਜੀ ਨਸਲ ਰੱਖਦੇ ਹੋ, ਕਿਵੇਂ ਲਿਆਏ ਹੋ, ਕੀ ਕੀ ਬਰੀਡਾਂ ਰੱਖਣੀਆਂ ਚਾਹੀਦੀਆਂ ਨੇ।
ਉਹ ਬੱਕਰੀ ਸੇ ਪਤਾ ਉਹ ਆ ਲੈ ਸ਼ੀਰੀ।
ਜਿਹੜੀ ਕਹਿੰਦਾ ਉਹ ਲਿਆਇਆ ਕਰੋ ਬਾਈ। ਹਾਂ, ਜਿਹੜੀ ਕਹੂਗਾ ਉਹੀ। ਹਾਂ,
ਸ਼ੀਰੀ ਇੱਕ ਉਹ ਥੱਲੇ ਉਹ ਸ਼ੀਰੀ ਦਾ ਜੀ
ਜਿਹੜੀ ਜਿਹੜੀ ਬੱਕਰੀ ਲਿਆਊਗਾ ਉਹਦੇ ਗੁਣ ਪੁੱਛਾਂਗੇ, ਉਹਦੇ ਚੋਂ ਕੀ ਕੀ ਗੁਣ ਨੇ, ਕੀ ਕੀ ਤਾਰੀਫਾਂ ਨੇ। ਹਾਂਜੀ, ਪਿੱਛੇ ਨੂੰ ਹੋ ਜਾਓ, ਆਪਾਂ ਹੋਰ ਪਿੱਛੇ ਨੂੰ ਹੋ ਜਾਓ, ਮਾਲਕ ਬੈਠਾ, ਕੋਈ ਗੱਲ ਨਹੀਂ। ਬਾਈ ਜੀ ਬਾਈ, ਬਸ ਬੇਟੇ ਬਸ, ਇਹਨੂੰ ਰਹਿਣ ਦੇ ਮਾੜੀ ਜੀ।
ਕੋਈ ਕੋਈ।
ਹਾਂਜੀ, ਇਹ ਛੇਰੇ ਰੰਗ ਦੀ ਬੱਕਰੀ ਹੈ ਜੀ।
ਹਾਂਜੀ।
ਇਹ ਸੂਪੀ?
ਹਾਂਜੀ।
ਕੈ ਸੂਏ ਹੋ ਗਈ? ਤੀਏ?
ਹਾਂਜੀ।
ਤੀਏ ਸੂਏ ਹੋ ਗਈ। ਬੱਚੇ ਹੁਣ ਤਾਜੀ ਸੂਈ ਹੈ?
ਹਾਂਜੀ ਤਾਜੀ।
ਹਾਂ, ਲੱਗਦੀ ਢੰਗ ਤਾਜੀ ਵਾਲਾ।
ਤਾਜੀ ਤਾਜੀ।
ਦੋ ਹੈ ਬੱਚੇ ਜੀ?
ਬੱਚੇ ਚਾਰ ਦਿੱਤੇ ਸੀ।
ਚਾਰ, ਤਾਂ ਹੀ ਥੋੜੀ ਜਿਹੀ ਲਿੱਸੇਪਣ ਚ ਪੈ ਗਈ।
ਹਾਂ, ਚਾਰ ਹੈ।
ਹਾਂ, ਬੱਕਰੀ ਦਾ ਕਿਉਂ ਕਾਠ ਡਬਲੇ ਹੈ।
ਚਾਰ ਹੈ ਬੱਚੇ ਚਾਰੇ।
ਹਾਂਜੀ,
ਚਾਰੇ ਕਾਇਮ ਆ, ਮੈਂ ਤਾਂ ਕਿਹਾ ਵੀ ਬੁੱਝ ਬੁੱਝੂਗਾ ਕੋਈ।
ਅੱਛਾ, ਬੁਝਿਆ ਨਹੀਂ, ਬੱਲਬ ਜਿਉਂ ਜਗਦੇ ਨੇ।
ਮੈਂ ਕਾਇਮ ਹੈ ਬਾਬੇ ਮੇਰੇ। ਨਹੀਂ, ਚਾਰੇ ਪੂਰੇ ਕਾਇਮ।
ਵਾਹ ਜੀ ਵਾਹ, ਮਿਹਰ ਹੈ ਬਾਬੇ ਦੀ। ਬਾਕੀ ਬੱਕਰੀ ਥੱਲਿਓਂ ਵੀ ਚੰਗੀ ਹੈ, ਬਹੁਤ ਵਧੀਆ ਕੁਆਲਿਟੀ ਦੀ ਹੈ।
ਗਰਮੀ ਸੂਪੇ ਸੀ, ਮੈਂ ਤਾਂ ਕਿਹਾ ਵੀ ਬੱਚਾ ਦਾ ਔਖਾ ਹੈ, ਪਰ ਫੇਰ ਬਚ ਗਏ।
ਅੱਛਾ, ਉਰੇ ਆ ਜਾ, ਨੇੜੇ ਨੇੜੇ ਆ ਜਾ। ਹਾਂਜੀ, ਹੁਣ ਦੱਸੋ ਬੱਕਰੀ ਵਾਸਤੇ ਤੁਸੀਂ ਇਹ ਦੱਸੋ ਹੁਣ
ਹਾਂਜੀ। ਹਾਂਜੀ।
ਵੀ ਗਰਮੀ ਸੂਪੀ, ਬੱਚੇ ਬਚਾ ਲਏ, ਮਰਨ ਦਿੱਤੇ ਨਹੀਂ।
ਹਾਂਜੀ। ਬੱਚੇ ਬਚ ਗਏ ਚਾਰ। ਨਹੀਂ ਜੀ ਨਹੀਂ, ਬਚ ਗਏ।
ਨਹੀਂ ਬਹੁਤਿਆਂ ਦੇ ਤਾਂ ਗਰਮੀ 'ਚ ਬੱਚੇ ਮਰ ਵੀ ਜਾਂਦੇ ਨੇ।
ਹਾਂ ਜੀ, ਹਾਂ, ਸਾਨੂੰ ਵੀ ਆਸ ਨਹੀਂ ਸੀ।
ਹਾਂ
ਅਸੀਂ ਕਿਹਾ ਵੀ ਬਚਣੇ ਨਹੀਂ ਆ, ਪਰ ਫੇਰ ਵੀ ਬਚ ਗਏ ਵਿਚਾਰੇ।
ਹਾਂ,
ਚਾਰੇ ਹੀ ਬੱਚੇ ਸੀਗੇ, ਚਾਰੇ ਬਚ ਗਏ।
ਜੇ ਜ਼ਿਆਦਾ ਚੁੰਗ ਜਾਣ ਤਾਂ ਵੀ ਮਰ ਜਾਂਦੇ ਨੇ।
ਨਹੀਂ, ਬਚ ਗਏ ਜੀ, ਹੁਣ ਟਾਈਮ ਆ।
ਲੂਹਾ ਦੁੱਧ ਚੁੰਗ ਕੇ ਗਰਮ।
ਹਾਂਜੀ ਹਾਂਜੀ, ਚਾਰੇ ਟਾਈਮ ਆ ਜੀ।
ਹਾਂ, ਇਹ ਬਾਈ ਪਹੁੰਚੇ ਨੇ ਜੀ ਲਗੇਰੀ ਤੋਂ। ਲਗੇਰੀ ਪਿੰਡ ਹੈ ਤੁਹਾਡਾ? ਤੇ ਬਹੁਤ ਵਧੀਆ ਭੇਡਾਂ ਦੇ ਵੀ ਸਟਾਰ ਨੇ ਤੇ ਬੱਕਰੀਆਂ ਦੇ ਵੀ ਸਟਾਰ ਨੇ। ਊਂ ਵੀ ਬੱਕਰੀਆਂ ਸਾਰੀ ਉਮਰ ਹੋ ਗਈ ਇਹਨਾਂ ਨੂੰ ਚਾਰਦਿਆਂ ਨੂੰ, ਬਹੁਤ ਵਧੀਆ ਇਨਸਾਨ ਨੇ ਤੇ ਬੱਕਰੀਆਂ ਬਾਰੇ ਸਾਰਾ ਕੁਝ ਜਾਣਦੇ ਨੇ ਇਹ ਬਾਈ। ਛੱਡ ਦੋ ਜੀ, ਹੋਰ ਲਿਆਓ ਕੋਈ ਚੰਗੀ।
ਆ ਦੂਜੀ ਉਹ ਥੱਲੇ ਬੱਕਰੀ ਬੈਠੀ ਥੱਲੇ।
ਇਹਨਾਂ ਵਾਲੀਆਂ ਦਿਖਾ ਦਿਓ ਪਹਿਲਾਂ।
ਹਾਂ, ਇਹਨਾਂ ਦੀ ਉਹ ਲਿਆਓ ਸਾਰੀਆਂ, ਇਹ ਤਾਂ ਇੱਕੋ ਹੀ ਲਾਣੇ ਬਾਣੇ ਦੀਆਂ ਹੈ।
ਆ ਇੱਧਰਲੀਆਂ ਫਿਰ ਦਿਖਾ ਦਾਂਗੇ।
ਥੱਲੇ ਬੈਠੀ ਬੱਕਰੀ ਉਹ ਵੇਖ।
ਕੋਈ ਮਾਮੇ ਦਾ, ਕੋਈ ਭੂਆ ਦਾ, ਕੋਈ ਰਿਸ਼ਤੇਦਾਰੀ ਦਾ।
ਲਓ ਬਈ, ਬੱਕਰੀਆਂ ਦੇਖ ਸਕਦੇ ਹੋ ਤੁਸੀਂ।
ਇੱਕ ਪਤਰਾ ਲੱਗੇ ਮੂੰਹ ਤੇ।
ਬੋਝ ਕੇ ਬੋਝ ਕੇ। ਵਾਹ ਜੀ ਵਾਹ, ਪੱਠ ਬਹੁਤ ਸੋਹਣੀ ਹੈ।
ਉਹ ਜਾਂਦਾ ਉਹ ਬੱਟੇ ਓਏ, ਬੂਰ ਕਰਨੀ ਪਾਸੇ ਲਈ, ਲਾਲ ਬੂਰ ਕਰਨੀ, ਉਹ ਪਰਲੇ ਪਾਸੇ ਲੱਗੀ ਛੋਲੇ।
ਸੂਈ ਨਹੀਂ ਅਜੇ,
ਨਹੀਂ ਜੀ, ਅਜੇ ਨਹੀਂ।
ਕੱਦ ਬਹੁਤ ਕਰੀ ਖੜੀ ਹੈ। ਹੈਂ?
ਕਰਾਈ ਸੀਗੀ ਪਰ ਖਰਾਬ ਹੋ ਗਈ ਸੀ।
ਅੱਛਾ,
ਹਾਂਜੀ।
ਤੇਰੇ ਮੈਂ ਕਿਹਾ ਸਰਕਲ ਟੁੱਟਣ ਲੱਗ ਗਿਆ।
ਫੈੜੇ ਜੀ ਅਜੇ?
ਹਾਂਜੀ।
ਹਜੇ ਕ੍ਰੋਸ ਵੀ ਨਹੀਂ ਕਰਾਈ?
ਕ੍ਰਾਸ ਕਰਾਈ ਸੀ ਕਿ ਖਰਾਬ ਹੋ ਗਈ ਸੀ, ਬੱਚਾ ਛੱਡ ਗਿਆ ਸੀ।
ਖਰਾਬ ਹੋ ਗਈ ਤੇ ਕੱਦ ਬਹੁਤ ਹੈ ਪੱਠ ਦਾ, ਸੋਹਣੀ ਪੱਠ ਹੈ, ਵਧੀਆ ਪੱਕੀ ਲੋਹੀ ਹੈ ਜਮਾ।
ਹਾਂਜੀ।
ਛੱਡ ਦੇ, ਉਹ ਲਿਆ ਭਾਈ ਦੱਸ ਮੰਗਾ ਰਾਮ। ਇਹਦੇ ਜੋੜੇ ਦੀ ਹੋਣੀ ਤਾਂ। ਇਹ ਤੁਹਾਡੀ ਹੈ ਮੰਗਾ ਜੀ?
ਹਾਂਜੀ।
ਇਹ ਮੇਰੇ ਵੀਰ ਦੀ ਨੂਰਮਹਿਲ ਵਾਲੇ ਮੰਗੇ ਦੀ ਪੱਠ ਹੈ ਜੀ। ਅਜੇ ਮੇਰਾ ਖਿਆਲ ਸੂਈ ਵੀ ਨਹੀਂ ਹੋਣੀ। ਕੈ ਦੰਦ ਹੋ ਗਈ ਬਾਈ?
ਇਹ
ਦੋਏ ਹੈ ਜੀ, ਤਾਂ ਦੋ ਦੰਦੇ ਆ ਬਾਈ, ਆ ਦੇਖ ਲਓ।
ਕਮਾਲ ਨਹੀਂ ਫਰਕ।
ਕੱਦ ਬਹੁਤ ਕਰ ਗਈ ਪੂਰਾ। ਤੇ ਹੈ ਡੇਢ ਦੀ ਗੱਭਣ ਹੈ?
ਡੇਢ ਦੀ ਗੱਭਣ ਆ। ਡੇਢ ਦੀ। ਡੇਢ ਦੀ।
ਅੱਛਾ,
ਆ ਮਾਂ ਦੀ।
ਆ ਇਹਦੀ ਮਾਂ ਹੈ। ਡੇਢ ਮਹੀਨੇ ਦੀ ਗੱਭਣ ਹੋ ਗਈ ਜੀ?
ਹਾਂਜੀ, ਡੇਢ ਦੀ।
ਹਾਂ, ਹੋ ਗਈ ਗੱਭਣ ਹੈ, ਸੂ ਤੋਂ ਪਤਾ ਲੱਗਦਾ।
ਡੇਢ ਦੀ।
ਨਸਲ ਵਧੀਆ ਬਾਈ ਮੰਗੇ ਤੇਰੀ।
ਇਹ ਡੇਢ ਦੀ।
ਹਾਂਜੀ, ਪੱਕੀ ਨਾਗਰੀ ਵੀ ਹੈ ਤੇ ਲੋਹਿਆਂ 'ਚ ਵੀ ਪੈਂਦੀ ਹੈ ਇਹ।
ਇਹ ਲੋਹਿਆਂ ਚ ਨਾਗਰੀ ਚ ਕੱਲੀ।
ਹਾਂ, ਨਾਗਰੀਆਂ 'ਚ ਵੀ ਪੈਂਦੀ ਹੈ ਤੇ ਪਿੰਡਾ ਪਿੱਛੋਂ ਦੇਖੀਏ ਤਾਂ ਲੋਹਿਆਂ ਵਰਗਾ ਵੀ ਹੈ।
ਕੱਲੇ ਨਾਗਰੀ ਚ। ਇਹ ਲੋਹਿਆਂ ਚ ਨਹੀਂ ਪੈਂਦਾ, ਨਾਗਰੇ ਚ ਪੈਂਦਾ।
ਹਾਂ ਚਲੋ, ਨਾਗਰਿਆਂ ਸਮਝ ਲੈ, ਕੋਈ ਗੱਲ ਨਹੀਂ। ਆ ਧਾਰੀ ਤਾਂ ਕਾਲੀ ਹੈ ਉੱਤੋਂ।
ਨਹੀਂ ਨਹੀਂ ਨਹੀਂ, ਆ ਧਾਰੀ ਕਾਲੀ ਕਰਕੇ ਨਾਗਰੇ ਦੂਜੇ ਨਾਗਰਿਆਂ ਚ ਹੀ ਆ, ਨਾ ਹੋਵੇ ਫਿਰ ਲਾਲਾਂ ਚ ਆ।
ਹਾਂ ਹਾਂ ਹਾਂ, ਨਾ ਹੋਵੇ ਤਾਂ ਲਾਲਾਂ 'ਚ। ਕੁਆਲਿਟੀ ਚੰਗੀ ਹੈ, ਨੱਕ ਨਕੌੜਾ ਵਧੀਆ ਪੱਠ ਦਾ ਤੇ ਕੰਨ ਕੁੰਨ ਕੁਆਲਿਟੀ ਚੰਗੀ ਹੈ, ਮਾੜੀ ਨਹੀਂ ਹੈਗੀ ਬੱਕਰੀ ਤੇਰੀ, ਇੱਕ ਵੀ ਮਾੜੀ ਨਹੀਂ। ਪਹਿਲਾਂ ਵੀ ਦੇਖੀਆਂ ਨੇ ਆਪਾਂ ਨੇ, ਵੀਡੀਓ ਬਣਾਈ ਹੈ ਇਹਨਾਂ ਦੀ ਤੇ ਅੱਜ ਦੁਬਾਰੇ ਫੇਰ ਬਣਾਉਂਦੇ ਆ। ਤੇ ਇਹਦੀ ਮਾਂ ਵੀ ਬਹੁਤ ਸੋਹਣੀ ਹੈ। ਇਹ ਕਾਲੇ ਰੰਗ ਦੀ ਹੈ ਜੀ ਇਹਦੀ ਮਾਂ,
ਹਾਂਜੀ।
ਇਹ ਵੀ ਪੂਰੀ ਜਵਾਨ ਹੈ।
ਹਾਂਜੀ, ਇਹਦੇ ਥਣ ਦਿਖਾਉਣ ਲੱਗ ਜੀ ਆਪਾਂ।
ਹੈਂ, ਥਣ ਦਿਖਾਉਣੇ ਨੇ?
ਥਣ ਦਿਖਾਉਣੇ ਲੱਗ ਜੀ। ਹਾਂਜੀ।
ਥਣ ਦਿਖਾਓ ਜੀ ਫਿਰ।
ਆਹ ਕਰੋ।
ਲਓ ਲਓ, ਛੱਡ ਦੋ।
ਇਹ ਝੋਲੇ ਕੱਸੀ ਫਿਰਨੇ, ਫਿਰ ਕਿਸੇ ਨੂੰ ਦਿਸਿਆ ਨਹੀਂ ਕੋਈ ਫਾਇਦਾ ਕਿ ਲੱਭਾ ਫਿਰ।
ਹਾਂ, ਜੇ ਦਿਖੇ ਹੀ ਨਾ ਗੱਲ ਵੀ ਠੀਕ।
ਅੱਜ ਕਿਸੇ ਆ ਵੀ ਕਈ ਝੋਲੇ ਕੱਸੀ ਫਿਰਦੇ ਆਇਆ ਜੀ।
ਕਰਾਂ ਵੀ ਤੇ ਕਰਾਂ ਵੀ। ਭਾਈ ਨਰਮ ਹੈ ਥਣ ਚੱਡਾ ਤਾਂ ਪੂਰਾ ਵਧੀਆ। ਹਾਂ, ਆਲਾ ਕਹਿੰਦਾ ਝੋਲੇ ਪਾਈ ਫਿਰਦੇ ਨੇ, ਥੱਲੇ ਕੁਛ ਹੈ ਨਹੀਂ।
ਹਾਂਜੀ।
ਇਹ ਸਵੇਰੇ ਸਵੇਰੇ ਦਾ ਦੁੱਧ ਹੈ, ਹਜੇ 12 ਕੁ ਵਜੇ ਹੋਣਗੇ, ਹੱਥਾਂ ਨੂੰ ਤਾਂ ਕਿਤੇ ਦੀ ਕਿਤੇ ਜਾਊ।
ਹਾਂਜੀ।
ਹਾਂ, ਲਾ ਦਿਓ ਜੀ, ਕੋਈ ਮਾੜੀ ਨਹੀਂ ਜੀ ਬੱਕਰੀ, ਸਿਰਾ ਤੇਰੀ।
ਕਈ ਮੇਲੇ 'ਚ ਕਹਿੰਦੇ ਨੇ ਵੀ ਝੋਲਾ ਨਹੀਂ ਖੋਲਣਾ ਜੀ ਯਾਰ, ਇਹ ਹੋ ਜੂ, ਉਹ ਹੋ ਜੂ, ਉਹ ਜੋ ਮਾਲਕ ਨੇ ਕਰਨਾ ਉਹੀ ਹੋਣਾ।
ਹੈਂ? ਹਾਂ, ਹੋਣਾ ਉਹੀ ਹੈ।
ਕਈ ਝੋਲਾ ਖੋਲੋ ਤਾਂ ਨਫ਼ਰਤ ਮੰਨਦੇ ਨਾ,
ਦੂਏ ਨੂੰ ਵੀ ਨਹੀਂ ਖੋਲਣ ਦਿੰਦੇ ਜੀ।
ਤੇ ਸਾਨੂੰ ਕੋਈ ਫਰਕ ਨਹੀਂ ਪੈਂਦਾ।
ਹਾਂ, ਕੋਈ ਫਰਕ ਨਹੀਂ ਪੈਂਦਾ, ਚੀਜ਼ ਤਾਂ ਦੇਖਣ ਵਾਸਤੇ ਹੀ ਹੁੰਦੀ ਹੈ। ਚੀਜ਼ਾਂ ਮਹਾਰਾਜ ਨੇ ਦੇਖਣ ਵਾਸਤੇ ਹੀ ਬਣਾਈਆਂ ਨੇ।
ਹੁਣ ਆਪਾਂ ਬਾਜ਼ਾਰਾਂ 'ਚ ਜਾਂਦੇ ਆ, ਚੀਜ਼ਾਂ ਦੇਖਣ ਹੀ ਜਾਂਦੇ ਆ ਫਿਰ।
ਦੇਖਣੇ ਦਾ ਕੋਈ ਮੁੱਲ ਨਹੀਂ ਜੀ।
ਹੈਂ ਜੀ?
ਦੇਖਣੇ ਦਾ ਕੋਈ ਮੁੱਲ ਨਹੀਂ ਜੀ।
ਹਾਂ, ਦੇਖਣ ਦਾ ਕੋਈ ਮੁੱਲ ਨਹੀਂ ਜੀ, ਕੋਈ ਮੁੱਲ ਹੀ ਨਹੀਂ।
ਹਾਂਜੀ।
ਸਹੀ ਹੈ।
ਬਾਕੀ ਸ਼ੌਂਕ ਦਾ ਵੀ ਕੋਈ ਮੁੱਲ ਨਹੀਂ ਹੈਗਾ।
ਹਾਂਜੀ, ਬਹੁਤ ਵਧੀਆ ਬੱਕਰੀ ਹੈ ਜੀ ਇਹ, ਸਿਰੇ ਹੀ ਹੈ, ਇਹ ਵੀ ਉਹਦੇ ਨਾਲ ਦੀ ਓ ਹੈ। ਥਣ ਤਾਂ ਇਹਦੇ ਵੀ ਉਹੀ ਚੀਜ਼ ਹੋਣੀ।
ਹਾਂਜੀ, ਇਹਦੇ ਖੋਲ੍ਹਣਾ, ਇਹਦਾ ਵੀ ਖੋਲ੍ਹਣਾ।
ਖੋਲਣਾ?
ਹਾਂ।
ਖੋਲੋ ਜੀ। ਇਹ ਵੀ ਉਹੀ ਚੀਜ਼ ਹੈ, ਥਣ ਲੱਗਿਆ ਹੋਇਆ ਜੀ।
ਇਹ ਚਾਹ ਨੂੰ ਦੋ ਚਾਰ ਵਾਰੀ ਚੋ ਚੁੱਕੇ ਅਸੀਂ।
ਹੈਂ?
ਚਾਹ ਨੂੰ ਸਵੇਰ ਕਾਫੀ ਵਾਰੀ ਚੋ ਚੁੱਕੇ ਆ।
ਅੱਛਾ।
ਹਾਂਜੀ।
ਪੂਰੀ ਵਧੀਆ ਜੀ, ਪੂਰੀ ਵਧੀਆ। ਲੁਗਰ ਲੁਗਰ ਕਰਦੀ ਹੈ।
ਤੇ ਦੱਸ ਵੀ ਦਈਏ, ਆਪਣੇ ਚਰਨ ਚੰਦ ਸੀਗਾ ਜੀ ਅੰਮ੍ਰਿਤਸਰ ਤੋਂ।
ਅੱਛਾ।
ਪਿੰਡ ਖਿੱਦੋਵਾਲੀ ਉਹਨਾਂ ਦਾ ਸੀਗਾ।
ਠੀਕ ਹੈ ਜੀ।
ਤੇ ਇਹ ਉਹਨਾਂ ਦੇ ਘਰ ਦਾ ਜਾੜਾ ਜੀ ਇਸ ਟਾਈਮ, ਚਲੋ ਇਸ ਟਾਈਮ ਉਹ ਦੁਨੀਆ ਦੇ ਨਹੀਂ ਹੈਗੇ ਆ, ਤੇ ਜਾੜਾ ਉਹਨਾਂ ਦਾ ਜੀ ਇਹ। ਇੱਕ ਪੱਠ ਉਹ ਲੈ
ਠੀਕ ਹੈ ਜੀ, ਠੀਕ ਹੈ। ਨਾਂ ਤਾਂ ਚੱਲਦਾ ਹੀ ਹੈ ਜਿਹਦੇ ਲਈ ਆਪਾਂ ਲੈਂਦੇ ਆ। ਠੀਕ ਹੈ ਜੀ।
ਆ ਬੱਕਰੀ ਪੱਠ ਮਾੜੀ
ਕੀ ਨਾਂ ਸੀ ਉਹਨਾਂ ਦਾ? ਚਰਨੋਂ ਚੰਦ?
ਚਰਨ ਸਿੰਘ ਤੇ ਸਵਰਨ ਸਿੰਘ ਦੋ ਭਰਾ ਸੀ ਮਜ਼੍ਹਬੀ।
ਮਜ਼੍ਹਬੀ?
ਮਜ਼੍ਹਬੀ, ਮਾਝੇ ਦੇ।
ਮਾਝੇ ਦੇ ਮਜ਼੍ਹਬੀ। ਵਾਹ ਜੀ ਵਾਹ। ਛੱਡ ਦੇ ਬੇਟੇ। ਇਹ ਹੁਣ ਮੇਰਾ ਖਿਆਲ ਹੈ ਵੀ ਗੱਭਣ ਹੋਣੀ ਜੀ।
ਹਾਂਜੀ, ਗੱਭਣ ਹੈ।
ਬਹੁਤ ਵਧੀਆ ਇਹ ਵੀ।
ਹਾਂਜੀ।
ਦੂਏ ਸੂਣੇ, ਦੂਏ?
ਇਹ ਤੀਜੇ ਆ।
ਤੀਜੇ।
ਤੀਜੇ।
ਇਹ ਤਾਂ ਹੁਣ ਗੱਭ ਹੈ।
ਹਾਂਜੀ।
ਠੀਕ ਹੈ ਜੀ, ਪੱਠ ਬਹੁਤ ਰਾਜੀ ਹੈ। ਪੁੜੇ ਪਾੜੇ ਮਜ਼ਬੂਤ ਨੇ, ਪੂਰੀਆਂ ਵਧੀਆ ਹੱਡੀਆਂ ਨੇ ਇਹਦੇ ਲੱਗੀਆਂ ਹੋਈਆਂ, ਮੋਟੇ ਹੱਡ ਦੀ ਹੈ ਪੂਰੀ, ਮਜ਼ਬੂਤ ਹੈ, ਗੱਡੇ ਵਰਗੀ ਬੱਕਰੀ।
ਆ ਦੋਨੇ ਡੱਬੀਆਂ ਕੱਢ ਬਾਹਰ ਆ।
ਆ ਡੱਬੀਆਂ ਲੈ ਬੇਟੇ।
ਆ ਮੋਹਰ ਕਰ ਲਈ।
ਬਸ, ਬਸ, ਬਸ। ਇਹ ਦੋਏ ਭੈਣਾਂ ਮੰਗਾ ਜੀ?
ਇਹ ਦੋਨੇ ਭੈਣਾਂ ਜੀ।
ਇੱਕੋ ਹੀ ਮਾਂ ਦੀਆਂ?
ਇੱਕੋ ਹੀ ਮਾਂ ਦੀ ਹੈ ਜੀ, ਇੱਕੋ ਹੀ ਝੋਲੀ ਦੀ ਹੈ।
ਇੱਕੋ ਹੀ ਝੋਲੀ ਦੀਆਂ।
ਹਾਂਜੀ, ਇਹ ਪੰਜ ਆ। ਪੰਜ ਆ ਨਾ ਬਟਾ? ਇਹ ਪੰਜ ਆ ਇਹ।
ਅੱਛਾ, ਪੰਜ ਨੇ?
ਪੰਜ ਆ ਇਹ।
ਅੱਛਾ।
ਇਹ ਦੋ ਇਹ ਆ, ਤਿੰਨ ਘਰ ਆ।
ਇੱਕ ਮਾਂ ਦੀਆਂ?
ਇੱਕ ਮਾਂ ਦੀ ਸੱਤ ਸੀਗੀਆਂ ਉਦਾਂ, ਤੇ ਇੱਕ ਪੱਠ ਨੂੰ ਦੇਤੀ, ਛੇ ਤਾਂ ਇੱਕ ਪੰਜ ਆ, ਵਾਲੀ ਦੋ ਦੋ ਕਰਕੇ ਆ, ਇਹ ਇੱਕ ਕੱਲੀ ਆ।
ਅੱਛਾ, ਇੱਕ ਕੱਲੀ ਹੈ।
ਹਾਂ।
ਇਹ ਦੋ ਦੋ ਇੱਕ ਨੇ।
ਹਾਂਜੀ।
ਇੱਕ ਵਾਰੀ ਕੱਲੀ ਦਿੱਤੀ ਹੈ।
ਹਾਂਜੀ, ਹਾਂਜੀ।
ਠੀਕ ਹੈ।
ਹਾਂਜੀ।
ਮਾਂ ਹਜੇ ਜਿਉਂਦੀ ਹੈ?
ਹਾਂਜੀ।
ਜਿਉਂਦੀ ਹੈ ਜੀ ਮਾਂ?
ਇਹ ਮਾਂ ਬੁੱਧੂ ਲੈ ਗਿਆ ਸੀ ਮਰੇਲੇ ਵਾਲਾ।
ਅੱਛਾ, ਮਰੇਲੇ ਵਾਲਾ ਬੁੱਧੂ ਲੈ ਗਿਆ ਸੀ ਇਹਦੀ ਮਾਂ। ਉਹ ਵੀ ਪੂਰਾ ਸ਼ੌਂਕੀ ਹੈ ਬੱਕਰੀਆਂ ਦਾ। ਆਇਆ ਹੋਇਆ ਅੱਜ ਚੰਡੀਗੜ੍ਹ ਲਾ ਲੈਣਾ ਉਰੇ। ਤੇ ਇਹ ਅੰਮ੍ਰਿਤਸਰ ਦੀ ਨਸਲ ਹੈ ਜੀ, ਦੱਬ ਹੋਏ ਜੀ ਨੇ।
ਹਾਂਜੀ,
ਪੂਰੀ ਚੌਕਣੀ ਹੈ, ਪੂਰੀਆਂ ਵਧੀਆ ਅੰਮ੍ਰਿਤਸਰ ਦੀ ਨਸਲ ਹੈ ਜੀ ਇਹਨਾਂ 'ਚ।
ਇਹ ਬੱਕਰੀ ਕੱਢ ਲੈ। ਹਾਂਜੀ।
ਕੁਆਲਿਟੀ ਬਹੁਤ ਵਧੀਆ ਹੈ। ਬੱਕਰੇ ਵੀ ਦਿਖਾਉਨੇ ਆ।
ਹਾਂ, ਉਹਦੇ ਬਾਕੀ ਦਾ ਪਿਆ। ਆ ਗਿਆ।
ਅੱਛਾ ਜੀ, ਇਹ ਵੀ ਇਹਨਾਂ ਦੀ ਭੈਣ ਹੀ ਹੈ ਜੀ?
ਹਾਂ, ਇਹ ਮਤਲਬ ਇਹ ਅਲੱਗ ਆ, ਖਾਨਦਾਨ ਇੱਕੋ ਹੀ ਆ ਇਹ।
ਖਾਨਦਾਨ ਇੱਕੋ ਹੀ ਹੈ, ਖੂਨ ਇੱਕ ਹੈ।
ਖਾਨਦਾਨ ਹਾਂ, ਖੂਨ ਇੱਕ ਆ।
ਹਾਂ, ਖੂਨ ਇੱਕ ਹੈ।
ਬਲੂਨ ਸੂਈ ਆ।
ਖੂਨ ਪਹਿਲਣ ਆ।
ਝੋਲਾ ਖੋਲ ਕੇ ਦੇਖ ਲੈ, ਬਲੂਨ ਸੂਈ ਆ।
ਨਹੀਂ ਨਹੀਂ, ਉਹ ਤੇ ਇਹ ਕਹਿਣਗੇ।
ਨਹੀਂ ਨਹੀਂ, ਕੋਈ ਚੱਕਰ ਨਹੀਂ।
ਝੋਲਾ ਖੋਲ ਦੋ,
ਹਾਲੇ ਤਾਂ ਸਾਨੂੰ ਕੋਈ ਫਰਕ ਨਹੀਂ ਇਦਾਂ ਦਾ।
ਝੋਲਾ ਖੋਲ ਕੇ ਦਿਖਾ ਦੋ, ਸ਼ੱਕ ਮਟਿਆ ਦੋ।
ਹਾਂ,
ਕਿਉਂ ਜੀ?
ਹਾਂਜੀ ਹਾਂਜੀ, ਆ ਲਓ ਜੀ,
ਲੈ ਭਾਈ, ਹਜੇ ਭਲੂਣ ਸੂਈ ਹੈ। ਓਕੇ ਦੀ ਰਿਪੋਰਟ ਹੈ ਜੀ। ਠੀਕ ਹੈ ਬਾਈ, ਲਾ ਦਿਓ ਝੋਲਾ, ਲਾ ਦਿਓ ਮੁੰਡਿਓ।
ਆ ਵੀ ਬਲੂਨ ਸੀ, ਆ ਵੀ ਪਹਿਲਣ ਆ।
ਅੱਛਾ, ਇਹ ਵੀ ਪਹਿਲਣ ਹੈ।
ਹਾਂਜੀ,
ਬੱਕਰੀ ਬੜੀ ਸੁਨੱਖੀ ਹੈ।
ਚਲੋ ਜੀ, ਸੁਨਾ ਖਤਮ ਸਾਰਿਆਂ ਕਰ
ਆ ਸਿੰਗੀ ਦੱਸਦੀ ਇਹਦੀ, ਨੱਕ ਦੱਸਦਾ, ਨਕੌੜਾ ਦੱਸਦਾ, ਮੱਥਾ ਦੱਸਦਾ।
ਉਹ ਚਲੋ ਨਾ ਸੁਨਾਖਾ ਨਹੀਂ ਥੋੜਾ ਦੱਸਣਾ, ਉਹ ਥੱਲਾ ਦੱਸੂਗਾ ਨਾ। ਆਪਣੇ ਮੜ
ਛੱਡ ਦੋ,
ਆ ਬਾਹਰ ਕਰ।
ਆ ਬਾਰੇ ਕਰ ਦੇ ਬੇਟੇ।
ਇਹ ਵੀ ਪਹਿਲਣ ਹੈ ਜੀ।
ਇਹ ਵੀ ਪਹਿਲਣ ਹੈ।
ਹਾਂ, ਇਹ ਵੀ ਪਹਿਲਣ ਹੈ।
ਵਾਹ ਜੀ ਵਾਹ। ਜੇ ਬੰਦੇ ਨੇ ਵੀਡੀਓ ਬਣਾਉਣ ਦਾ ਕੀ ਫਾਇਦਾ, ਥੱਲੇ ਹੀ ਨਾ ਦਿਖਾਏ। ਅਗਲਾ ਸਾਰਾ ਕੁਝ ਦਿਖਾਈ ਜਾਂਦਾ ਹੈ ਵੀ ਕਿਧਰੋਂ ਵੀ ਕਮੀ ਨਾ ਕੱਢ ਸਕੇ ਕੋਈ ਬੰਦਾ।
ਕਿਉਂ ਦੋਸਤ, ਉਹ ਦੋਸਤ ਵੀ ਪਾਕਿਸਤਾਨ ਦੇ ਕਹਿੰਦੇ ਆ ਵੀ ਜੇ ਬੱਕਰੀ ਤੁਸੀਂ ਦਿਖਾਲਦੇ ਆ ਨਾ ਤੇ ਥੱਲਾ ਲਾ ਕੇ ਬੱਕਰੀ ਦਿਖਾ ਲਿਆ ਕਰੋ ਤੇ ਥੱਲੇ ਤੋਂ ਪਤਾ ਲੱਗੇ।
ਹਾਂ,
ਆ ਵੀ ਬਲੂਨ ਹੈ।
ਠੀਕ ਹੈ ਜੀ।
ਬਾਕੀ ਗੱਲ ਠੀਕ ਹੈ ਜੀ, ਥੱਲੇ ਤੋਂ ਪਤਾ ਲੱਗੇ।
ਕਿਉਂ ਸਾਨੂੰ ਬਾਹਰ ਤੋਂ ਫੋਨ ਆਉਂਦਾ ਰਹਿੰਦਾ, ਅਗਲੇ ਕਹਿੰਦੇ ਵੀ ਤੁਸੀਂ ਜੇ ਬੱਕਰੀ ਦਿਖਾਲਦੇ ਆ ਆਪਣੇ ਇੰਡੀਆ ਵਿੱਚੋਂ ਤੇ ਸਾਨੂੰ ਬੱਕਰੀ ਥੱਲਾ ਲਾ ਕੇ ਦਿਖਾਇਆ ਕਰੋ ਤੇ ਸਾਨੂੰ ਸੁਨੱਖ ਨੂੰ ਕੀ ਕਰਨਾ।
ਪਾਕਿਸਤਾਨੀ ਸਾਰੇ ਝੋਲੇ ਖੋਲ ਖੋਲ ਦਿਖਾਉਂਦੇ।
ਹਾਂਜੀ, ਅਗਲੇ ਕਹਿੰਦੇ ਆ ਵੀ ਸੁਨੱਖ ਨੂੰ ਕੱਲੇ ਨੂੰ ਕੀ ਕਰਨਾ,
ਸਹੀ ਹੈ।
ਇਹਨੂੰ ਕਾਹਨੂੰ ਕਰਦਾ ਆ ਵੀ ਦੇਖ।
ਤੇ ਉਹ ਕਹਿੰਦਾ ਲਾਜ ਤੁਹਾਨੂੰ ਥਣ ਦਿਖਾ ਲਿਆ ਕਰੋ।
ਇਹਦਾ ਰੇਟ ਕੀ ਹੈ ਜੀ ਸੱਚ?
ਤੁਸੀਂ ਦੱਸਿਓ ਜੀ ਮਹਾਰਾਜ, ਹੁਣ ਤੁਸੀਂ ਸਾਰਾ ਕੁਝ ਕਰਦੇ ਆ, ਆਪੇ ਦੱਸ ਦਿਓ।
ਰੇਟ ਦੱਸੋ ਆ ਲਓ ਜੀ, ਆ ਵੀ ਪਹਿਲਣ ਹੈ ਜੀ।
ਮੂਲੀਆਂ ਵਰਗੇ ਥਣ ਨੇ ਜੀ, ਬਹੁਤ ਵਧੀਆ ਥਣ ਚੱਡਾ ਲੱਗਿਆ ਹੋਇਆ।
ਉਹ ਢਾਲੀ ਦੇ
ਚਾਰ ਦੰਦ ਹੋ ਗਈ ਜੀ ਮੇਮਣੀ। ਹਾਂ, ਕੀ ਰੇਟ ਹੈ ਜੀ ਇਹਦਾ?
ਉਹ ਢਾਲੀ ਦੇ
ਇਹਦਾ ਰੇਟ ਕੀ ਹੈ ਜੀ?
ਆ ਵੀ ਬਲੂਨ ਹੈ।
ਰੇਟ
ਮੰਗਾ ਦੱਸੂਗਾ ਜੀ।
ਰੇਟ ਇਦਾਂ ਜੀ, ਜਿੱਦਾਂ ਦਾ ਕੋਈ ਗਾਹਕ ਆ ਉਦਾਂ ਦਾ ਮੁੱਲ ਆ।
ਕੋਈ ਕੀ ਪਤਾ ਵਿੱਚੇ ਖੜਾ ਹੋਵੇ ਗਾਹਕ ਲੈਣ ਵਾਲਾ।
ਉਹ ਫਿਰ ਉਹ ਹੁਣ ਵੀਡੀਓ ਵਿੱਚ ਥੋੜ੍ਹਾ ਦੱਸ ਸਕਦੇ ਆ।
ਚਲੋ ਅਲੱਗ ਦੱਸ ਦਿਓ ਜੀ।
ਆ ਬਾਕੀ ਪਿੱਛੋਂ ਕਰ
ਪਿੱਛੇ ਕਰ ਦੇ ਬਾਈ। ਬੱਕਰੀਆਂ ਐਤਕਾ ਮੰਗੀ ਕਿੱਧਰੋਂ ਲਿਆ ਤੂੰ? ਸਿਰਾ ਹੀ ਲਿਆ।
ਹਾਂ, ਇਹ ਵੀ ਪਹਿਲਣ ਆ।
ਇਹ ਵੀ ਪੱਠ ਬਲੂਨ ਸੂਈ ਆ।
ਪਹਿਲਾਂ ਨੂੰ ਐਤਕੀ ਸਿਰਾ ਲੈ ਕੇ ਆਏ ਆ। ਪਤਾ ਨਹੀਂ ਬਈ ਖਰੀਦਣ ਚੜਿਆ ਹੋਇਆ ਸੀ ਕਿਧਰੇ।
ਇਹ ਪੰਗੇ ਲੈਂਦਾ ਹੀ ਰਹਿੰਦਾ।
ਪੰਗੇ ਪੰਗੇ ਲੈਂਦਾ ਹੈ।
ਮੰਗਾ ਦੇ ਪੰਗੇ ਲੈਂਦਾ।
ਉਹਦੇ ਇਦਾਂ ਵੀ ਅਸੀਂ ਜਿਹੜੇ ਸਾਲ ਕਦੇ ਜਾਂਦੇ ਆ ਵੀ ਪੰਜ ਪੰਜ ਖਰੀਦੇ, ਸੱਤ ਸੱਤ ਖਰੀਦਣੀਆਂ, ਇੱਕ ਅੱਧੀ ਲੈਣੀ ਆ ਲੈਣੀ, ਉਹ ਜਿਹੜੀ ਮਨ ਲੱਗੀ।
ਅੱਛਾ,
ਪੈਸੇ ਥੋੜ੍ਹਾ ਸਿਰ ਚੜਾਣੇ,
ਆ ਪੈਸੇ ਵੀ ਸਿਰ ਨਹੀਂ ਚੜਾਉਣੇ,
ਪੈਸੇ ਥੋੜ੍ਹਾ ਸਿਰ ਚੜਾਣੇ।
ਸੱਪ ਵੀ ਮਰ ਜੇ ਸੋਟੀ ਵੀ ਰਹਿ ਜੇ।
ਨਹੀਂ, ਹੁਣ ਸੱਪ ਸੁੱਪ ਘੱਟੇ ਮਾਰਦੇ ਆ, ਸੋਟੀ ਮੈਂ ਸੋਟੀ ਵੱਜਦੀ ਕੱਲੀ।
ਅੱਛਾ,
ਹਾਂਜੀ, ਆ ਵੀ ਪਹਿਲਣ ਆ।
ਤੇ ਆਹ ਸੱਚੇ ਇਹਦੇ ਤੋਂ ਆਹ ਦੂਜੇ ਤੋਂ।
ਇਹ ਦੂਜੇ ਹੈ।
ਇਹਦੀਆਂ ਛੇਲੀਆਂ ਦਿਖਾ ਲੀਆਂ ਮੰਡਾਲੀ ਆਪਾਂ।
ਹਾਂ ਹਾਂ, ਦੇਖੀਆਂ ਦੀਆਂ ਕਾਲੀਆਂ।
ਕਾਲੀਆਂ ਛੇਲੀਆਂ।
ਪੂਰਾ ਮੂੰਹ ਦੂਰ ਕਰ ਬੱਕਰਾ ਤੇ ਸੋਕੂ
ਪਾ ਦੇ।
ਕਾਲੀਆਂ ਦੇਖੀਆਂ ਮੰਡਾਲੀ।
ਦੇ
ਲੈ ਗਾਣ ਕਰਦੇ ਇੱਧਰ ਲਾ ਦੇ।
ਆਹ ਦੂਜੇ ਆ।
ਫੜਿਓ ਜੀ।
ਵਾਹ ਜੀ, ਕੁਆਲਿਟੀ ਲਈ ਫਿਰਦਾ ਹੈ।
ਇਹ ਦੂਜੇ ਆ ਭਾਜੀ।
ਦੂਜੇ ਸੂਏ ਦੀਆਂ ਛੇਲੀਆਂ ਮੰਡਾਲੀ ਦਿਖਾ ਲੀਆਂ ਸੀ ਤੁਹਾਨੂੰ।
ਨਾ ਦੇਖੀਆਂ ਦੀ। ਲਿਆ ਬੱਕਰੇ ਲਿਆਓ ਜੀ ਫਿਰ। ਇਹ ਤਾਂ ਬੱਕਰੀਆਂ ਦਾ ਬਹੁਤ ਦੇਖ ਲਈਆਂ ਸੀ, ਬਾਕੀ ਵੀਡੀਓ ਊਂ ਬਣਾ ਲਾਂਗੇ ਬੱਕਰੀਆਂ ਦੀ ਅਸੀਂ ਆਪਦੇ ਆਪ ਹੀ।
ਹਾਂ, ਬੱਕਰੀ ਦਿਖਾ ਲਈ।
ਹਾਂ, ਬੱਕਰੇ ਲੈ ਕੇ ਆਓ ਦੋਏ ਵੀਰੇ ਉਰੇ ਚੌੜੇ ਪਿੱਛੇ ਹੋ ਜੀ ਬਾਈ। ਇਹ ਬਾਈ ਮੰਗਾ ਜੀ ਦਾ ਬੱਕਰਾ ਹੈ ਜਿਹੜਾ ਕਿ ਬੁੱਧੂ ਮਰੇਲੇ ਵਾਲੇ ਤੋਂ ਬਾਈ ਲੈ ਕੇ ਆਇਆ ਸੀ।
ਹਾਂਜੀ।
ਪੂਰੀ ਕੁਆਲਿਟੀ ਦਾ ਬੱਕਰਾ। ਇਹਦਾ ਬਾਪ ਮਹਾਰਾਸ਼ਟਰ ਦੇ ਵਿੱਚ ਚਲਿਆ ਗਿਆ, ਅੱਜ ਵੀ ਖੜਾ ਹੈ। ਮੈਨੂੰ ਐ ਤੀ ਵੀ ਕਿਤੇ ਮਰ ਗਿਆ ਲਾਲੇ ਲਈ, ਲਾਲਾ ਕਹਿੰਦਾ ਨਾ ਮਹਾਰਾਸ਼ਟਰ ਖੜਾ ਹੈ।
ਨਹੀਂ, ਮਹਾਰਾਸ਼ਟਰ ਗਿਆ।
ਆਪਾਂ ਵੇਚਤਾ ਤੀ 4 ਲੱਖ ਦਾ, ਕਹਿੰਦਾ 2,40,000 ਦਾ।
ਇਹਦਾ ਬਾਪ ਵਿਕਿਆ ਸੀ।
ਉਹ ਮੈਂ ਹੀ ਵਿਕਿਆ ਤੀ ਲੌਂਗੋਵਾਲ ਮੰਡੀ ਦੇ ਵਿੱਚ। ਤੇ ਇਦੂੰ ਵੀ ਲੰਬਾ ਉੱਚਾ ਬੱਕਰਾ ਸੀ, ਬਹੁਤ ਸੁਨੱਖਾ। ਇਹ ਉਹਦਾ ਪੁੱਤ ਹੈ ਜੀ। ਤੇ ਬੁੱਧੂ ਮਰੈਲੇ ਵਾਲੇ ਲਵੇ ਦੀਆਂ ਭੈਣਾਂ, ਇਹਦਾ ਲਾਣਾ ਬਾਣਾ ਬਹੁਤ ਖੜਾ ਹੈ ਜੀ।
ਸਾਰਾ ਖੜਾ।
ਅੱਜ ਵੀ ਬੁੱਧੂ ਉਰੇ ਆਇਆ ਹੋਇਆ ਮਾਲ ਲੈ ਕੇ, ਉਹ ਉਧਰ ਗੱਡੀ ਲੈ ਖੜਾ ਹੈ। ਤੇ ਉਹ ਕੁਆਲਿਟੀ ਚੋਂ ਇਹ ਬੋਕ ਹੈ ਬਾਈ। ਬੋਕ ਦੀਆਂ ਅਸੀਂ ਜਿਹੜੀਆਂ ਖੂਬੀਆਂ ਨੇ ਉਹ ਦੇਖਦੇ ਹਾਂ। ਕੰਨ ਤਾਂ ਬਹੁਤ ਬੋਕਾਂ ਦੇ ਇੱਥੇ ਲੰਬੇ ਵੀ ਹੋਣੇ, ਪਰ ਅਸੀਂ ਕੰਨਾਂ ਕੰਨੀ ਨਹੀਂ ਜਾਣਾ, ਅਸੀਂ ਜਾਤ ਕੁਆਲਿਟੀ ਕੰਨੀ ਜਾਣਾ ਹੈ। ਚੰਗੇ ਬੋਕ ਦਾ ਪੁੱਤ ਹੈ ਇਹ, ਚੰਗੀ ਬੱਕਰੀ ਦਾ, 5 ਕਿਲੋ ਵਾਲੀ ਬੱਕਰੀ ਦਾ ਪੁੱਤ ਹੈ ਇਹ। 2.5 ਸ਼ਾਮ ਨੂੰ ਕੱਢਦੀ ਤੀ, 2.5 ਸਵੇਰੇ ਕੱਢਦੀ ਤੀ। ਉਹ ਬੱਕਰੀ ਦਾ ਪੁੱਤ ਹੈ ਇਹ ਬੱਕਰਾ। ਹਜੇ ਮੇਰਾ ਖਿਆਲ ਇਹ ਚਾਰ ਦੰਦ ਹੋ ਗਏ ਜੀ।
ਚਾਰ ਦੰਦ ਹੋ ਗਿਆ, 20 ਮਹੀਨੇ ਤਾਂ 7 ਦਿਨ ਦੀ ਇਸ ਟਾਈਮ ਉਮਰ ਹੈ ਜੀ।
ਹਾਂ ਜੀ, ਚਾਰ ਹੀ ਹੋ ਗਿਆ।
ਲਾਗੇ ਕਰ ਇੱਕ ਮਿੰਟ ਬਾਈ, ਛੱਡ ਦਿਓ। ਛੱਡੇ। ਆ ਲਓ ਜੀ, 20 ਮਹੀਨੇ ਤੋਂ 7 ਦਿਨ ਉਮਰ ਹੈ ਜੀ ਇਹਦੀ।
ਅੱਛਾ, ਠੀਕ ਹੈ ਜੀ। ਤੇ
ਬਾਕੀ ਉਹ ਜੋ ਕੱਦ ਹੈ, ਉਹ ਜੋ ਕੁਛ ਤੁਹਾਡੇ ਸਾਹਮਣੇ ਆ।
ਤੋਰ ਕੇ ਵੀ ਦਿਖਾਵਾਂਗੇ ਤੁਹਾਨੂੰ।
ਕੱਦ ਵੀ ਐ 44
ਲਓ ਜੀ, ਇਹ।
ਬਾਕੀ ਦੂਸਰੀ ਗੱਲ ਹੋਰ ਵੀ ਆ।
ਬਾਕੀ ਪੁੜੇ ਪਾੜੇ ਦੇਖ ਲਓ ਇਹਨਾਂ ਦੇ।
ਇੱਕ ਸਿੱਧਾ ਫੜੇ, ਦੂਸਰੇ ਤੇ।
ਲਓ ਜੀ।
ਬਾਕੀ ਕੋਈ ਘੁੱਟਵੇਂ ਨਾਲਾਂ ਦਾ ਜਾਏਗਾ, ਮੋਟੇ ਨਾਲ ਦਾ ਛਿੱਲਾ। ਇਹ ਤਾਂ ਹੁੰਦੇ ਨੇ ਸਨੱਖ ਹੁੰਦਾ, ਮਤਲਬ ਨਾਲ ਚੜ ਜਾਂਦੇ ਜਾਂ ਇਕੱਲਾ ਹੋ ਜਾਂਦਾ ਜਾਂ ਇਕੱਠੇ ਹੋ ਜਾਂ ਹੋਰ ਇੱਕ ਸਿੱਧੇ ਨਾਲ ਆ।
ਬਾਕੀ ਬਾਈ ਇਹਦੀਆਂ ਹੋਰ ਵੀ ਖੂਬੀਆਂ ਦੱਸਾਂਗੇ ਤੁਹਾਨੂੰ। ਕਿੰਨੀ ਲੰਬੀ ਗਰਦਨ ਹੈ, ਉੱਚਾ ਇਹਦਾ ਮੱਥਾ ਹੈ
ਇੱਧਰ ਕਰੋ ਸਿੱਧੇ।
ਤੇ ਸਿੰਗ ਇਹਦਾ ਜਮੀ ਜੜਤੀ ਚ ਹੀ ਮੁੜਿਆ ਹੈ।
ਦੋ ਵਾਰੀ ਵੱਢ ਚੁੱਕੇ ਆ।
ਦੋ ਵਾਰੀ ਵੱਢ ਚੁੱਕਿਆ ਬੰਦਾ।
ਦੋਨੀ ਵਾਰੀ ਖੋਲ ਲੈ ਚੁੱਕੇ ਆਪਣੇ ਆਪ ਹੀ, ਦੋਨੀ ਵਾਰੀ ਵੱਢ ਚੁੱਕੇ ਆ।
ਤੇ ਨਕੌੜਾ ਦੇਖ ਲਓ, ਇੱਥੋਂ ਪਤਲਾ ਪਿਆ, ਐ ਮੁੜ ਗਿਆ ਇੱਥੋਂ, ਐਦੂ ਗਾਹਾਂ ਨਹੀਂ ਵਧਿਆ। ਤੇ ਸਿਰੇ ਦੀ ਚੀਜ਼ ਆ, ਦੇਖ ਸਕਦੇ ਹੋ ਤੁਸੀਂ। ਪੱਕਾ ਰੰਗ ਹੈ ਤੇਲੂਆ, ਪੱਕਾ ਤੇਲੂਆ ਲੋਹਾ, ਜਿਵੇਂ ਆਪਣਾ ਸਰੋਂ ਦਾ ਤੇਲ ਹੁੰਦਾ ਹੈ।
ਇਹ ਖੂਬੀਆਂ ਨੇ ਬਾਈ। ਬੱਕਰੇ ਤਾਂ ਊਂ ਦੁਨੀਆ ਦੇ ਘਰ ਘਰ ਜੰਮਦੇ ਨੇ, ਪਰ ਅੱਡੋ ਅੱਡੀ ਇਹ ਜਿਹੜੇ ਬਲੱਡ ਹੁੰਦੇ ਨੇ ਖੂਨ ਦੇ, ਅੱਡੋ ਅੱਡੀ ਹੁੰਦੇ ਨੇ। ਕਿਸੇ ਦਾ ਬਲੱਡ ਖੂਨ ਕਿਵੇਂ ਹੈ, ਕਿਸੇ ਦਾ ਕਿਵੇਂ ਹੈ।
ਬਾਕੀ ਦੂਸਰੀ ਗੱਲ ਇਦਾਂ ਵੀ ਕੋਈ ਬੱਕਰੀ ਮਤਲਬ ਬੋਲੀ ਹੁੰਦੀ ਕਈ ਵੇਲੇ, ਇਹ ਆਵੇਂ ਨੀ ਮਤਲਬ ਬਰਾਲਾ ਨਹੀਂ ਕਰਨ ਵਾਲਾ ਬੱਕਰਾ, ਇਹ ਠੰਡੇ ਸੁਭਾਅ ਦਾ ਬੱਕਰਾ। ਜੇ ਬੱਕਰੀ ਮਤਲਬ ਕ੍ਰੋਸ ਹੋ ਜਾਂਦੀ ਆ ਤੇ ਬਿਲਕੁਲ ਸ਼ਾਂਤ ਸੁਭਾਅ ਨਾਲ ਇੱਕ ਸਾਈਡ ਤੇ ਹੋ ਜਾਣਾ।
ਹਾਂ, ਠੀਕ ਹੈ।
ਇਹ ਨਹੀਂ ਵੀ ਦਵੱਲੀ ਫਿਰਨੀ ਬੱਕਰੀ ਕਦੇ ਇੱਧਰ ਨੂੰ ਕਦੇ ਇੱਧਰ ਨੂੰ, ਬਿਲਕੁਲ ਹਾਂਜੀ, ਮਿਠਾਸ ਵਾਲੇ ਬੱਕਰੇ ਆ।
ਐ ਇੱਕ ਦੋ ਵਾਰੀ ਕਰੀ ਸਾਈਡ ਤੇ ਹੋ ਗਿਆ।
ਬਾਕੀ ਦੂਸਰੀ ਗੱਲ ਇਹ ਦੁੱਧ ਵੀ ਲੰਮਾ ਦੇਣ ਵਾਲੀਆਂ ਬੱਕਰੀਆਂ ਇਹਦੀਆਂ ਮਤਲਬ ਸੂਈ ਲੱਗੀਆਂ ਹੋਈਆਂ।
ਅੱਛਾ।
ਜੇ ਕਿਸੇ ਨਹੀਂ ਯਕੀਨ ਆ ਤਾਂ ਆਹ ਬੰਦੇ ਕੋਲ ਬੱਕਰੀਆਂ ਆ, ਪੁੱਛੋ ਦੱਸੋ ਜੀ ਇੱਧਰ ਆ ਕੇ। ਤੁਸੀਂ। ਇਹ ਬੰਦਾ ਸਾਡੇ ਕੋਲ ਲੈ ਗਿਆ ਸੀ ਬੱਕਰੀਆਂ ਕ੍ਰੋਸ ਕਰਾਉਣ ਵਾਸਤੇ।
ਅੱਛਾ ਜੀ।
ਤੇ ਇਹਦਾ ਹਿਸਾਬ ਲਾਓ ਵੀ ਜਦੋਂ ਤੁਹਾਡੀਆਂ ਬੱਕਰੀਆਂ ਲੱਗੀਆਂ ਸੀਗੀਆਂ, ਦੁੱਧ ਕਿੰਨਾ ਚਿਰ ਦਿੱਤਾ ਸੀ?
ਬਹੁਤ ਲੰਬਾ ਚਿਰ ਸਰ।
ਕਿੰਨਾ ਚਿਰ ਦੁੱਧ ਦਿੱਤਾ ਤੁਹਾਡੀਆਂ ਜਦੋਂ ਬੱਕਰੀਆਂ ਤੋਂ ਕ੍ਰੋਸ ਹੋਈਆਂ ਸੀ? ਕਿੰਨਾ ਚਿਰ ਤੁਹਾਡੀ ਬੱਕਰੀ ਦੁੱਧ ਦਿੱਤਾ ਸੀ?
ਦੇ ਦਿੰਦੀ ਹੈ ਜੀ 2-2.5 ਮਹੀਨੇ ਕ੍ਰੋਸ ਹੋਈ ਤੇ। ਪੱਠਾਂ ਇਹਦੀਆਂ ਮੇਰੇ ਕੋਲ 8, ਅੱਠੇ ਪੱਠਾਂ ਇੱਕੋ ਜਿਹੀਆਂ, ਬੱਚੇ ਹੀ ਕਬੂਤਰਾਂ ਦੇ ਬੱਚੇ ਆ।
ਹਾਂਜੀ, ਬਾਕੀ ਸੁਨਾਖੇ ਦਾ ਪੂਰਾ ਇਹ।
ਬਾਹਲਾ ਹੀ ਸਨੱਖ ਦਿੱਤਾ ਕਾਲੇ ਰੰਗ ਦੀਆਂ, ਪਰ ਲੋਹਾ ਇਹ ਥੋੜਾ ਜਿਹਾ ਘੱਟ ਪਾਉਂਦਾ ਆ, ਕਾਲਾ ਹੀ ਰੰਗ ਜ਼ਿਆਦਾ ਪਾਉਂਦਾ।
ਅੱਛਾ, ਕਾਲਾ ਚ ਵਧੀਆ ਆਪਾਂ ਨੂੰ ਫਾਇਦਾ ਸਮਾਂ,
ਕਾਲਾ ਬਾਹਲਾ।
ਹਾਂ, ਹਾਂਜੀ,
ਕਾਲੇ ਚ ਹੀ ਫਾਇਦਾ ਜੀ ਆਪਾਂ ਨੂੰ ਤਾਂ। ਹੇਟ ਇਹਦੀ ਮੇਰਾ ਖਿਆਲ ਵੀ ਹੋਣੀ 3 ਉੱਤੇ 40 ਜੀ, ਕਿ ਵੱਧ ਹੈ?
ਹੈ
3 ਉੱਤੇ 40 ਹੋਣੀ ਕਿ ਵੱਧ ਹੈ?
ਹਾਈਟ ਇਹ ਹੁਣ ਤੁਸੀਂ ਦੇਖੋ ਜੀ, ਅਸੀਂ ਹੁਣ ਆਪਣੇ ਮੂੰਹੋਂ ਕਹੀ
ਹਾਂ,
44
ਇਹਨੂੰ
44 ਇੰਚ 4 ਉੱਤੇ
ਸਾਢੇ 44 ਇਹ ਮੁੰਡੇ ਮੇਰੇ ਨਾਪਿਆ ਸੀਗਾ, ਸਾਢੇ 44 ਸੀਗਾ ਤੇ 44 ਰੱਖੋ ਬਸ, 43 ਹੋ ਸਕਦਾ। ਬਾਕੀ ਜੋ ਕੁਛ ਤੁਹਾਡੇ ਸਾਹਮਣੇ ਆ ਜੀ, ਅਸੀਂ ਹੁਣ ਕਹੀਏ ਵੀ
46 ਸ਼ੂਈ ਤੇ ਜਾਊਗਾ, ਇਹਦਾ ਚਾਰ ਦਾ ਬੱਚਾ ਹੀ ਹੈ।
ਹਲੇ ਵਧਣਾ ਹੈ, ਚਾਰ ਦੰਦ ਜੀ ਹਲੇ ਤਾਂ।
ਵੀ।
ਇਹ ਤਾਂ ਜਾਊਗਾ।
ਅੱਛਾ,
ਕਿੰਨੇ ਦੰਦ ਆ ਬਾਈ?
ਚਾਰ ਚੌਗਾ ਜੀ।
ਚਾਰ ਦੰਦ, ਚਾਰ ਦੰਦ, 20 ਮਹੀਨੇ ਤੇ 7 ਦਿਨ ਦੀ ਉਮਰ ਹੈਗੀ ਇਸ ਟਾਈਮ।
ਚਾਰ ਦੰਦ। ਫੇਰ ਤਾਂ ਕਰੂਗਾ ਹਾਈਟ।
ਚਲੋ ਤੁਹਾਡਾ ਮਿਣਿਆ ਹੈ ਤਾਂ ਮੇਰੇ ਤਾਂ ਐ ਤੀ ਮੈਂ ਮਿਣੇ ਹੀ ਲੈਂਦਾ
ਮਿਣ ਲਓ, ਮਿਣ ਲਓ, ਮਿਣ ਲਓ,
ਕਿ ਨਾ ਮਿਣੀ
ਨਹੀਂ ਸ਼ੱਕ ਕਰ ਲਓ ਕਿਤੇ ਕੱਢ ਲਓ ਸ਼ੱਕ ਇਹਦੇ ਵਿੱਚ
ਕੱਢ ਲਓ, ਕੱਢ ਲਓ, ਛੱਕ ਹੈਗਾ, ਫੀਤਾ ਹੈਗਾ, ਕੱਢ ਲਓ,
ਹੈ।
ਘਟਿਆ ਜੇ ਹਾਈਟ ਇਹਦੀ ਘਟ ਜਾਊਗੀ ਤਾਂ ਵੀ ਸਾਡੇ ਕੋਲ ਹੀ ਆ, ਨਾ ਘਟੀ ਤਾਂ ਵੀ ਸਾਡੇ ਕੋਲ ਹੀ ਆ।
ਕੱਢ ਲਓ, ਕੱਢ ਲਓ,
ਬਰਾਬਰ ਕਰ ਲੈਂਦੇ, ਬਰਾਬਰ ਕਰ ਲੈਂਦੇ।
ਕੋਈ ਗੱਲ ਨਹੀਂ।
ਨਹੀਂ ਨਹੀਂ, ਬਰਾਬਰ ਕਰ ਲੈਂਦੇ।
ਹੈਗਾ ਤਾਂ ਕੱਢਾਂ।
ਉਹਦੇ ਕੱਢਨੇ ਧਾਗਾ ਨਾ।
ਜਮਾ ਸ਼ਿਆਰ ਖੜਾ ਹੋ ਬੱਕਰੇ ਨੂੰ।
ਆ ਇੱਕ ਸਿਆਰੇ ਖੜਾ ਜੀ।
ਹਾਂ, ਆ ਬਰਾਬਰ ਦਾ
ਆ ਇੱਕ ਸਿਆਰੇ ਆ ਜੀ।
ਬਸ ਬਾਈ, ਉਹ ਨਾ ਸ਼ਿਆਰ ਖੜਾ ਹੈ।
ਆ ਨਾ ਇੱਕ ਇਧਰੋਂ ਮਾੜੀ ਲੱਤ ਮੈਂ
ਆ ਰੇ ਬੈਠੇ ਤੇ ਭੇਜ ਦੇ।
ਬਸ ਬਸ, ਸੋਟੀ ਦਿਓ ਜੀ। ਪੜਿਆ ਹੈ ਮੁੰਡਾ ਹੈ ਕੋਈ?
ਬੜੇ ਸਾਰੇ ਹੀ ਆ।
ਨਹੀਂ ਨਹੀਂ ਨਹੀਂ, ਉਹ ਹੋਰ ਚੀਜ਼ ਹੈ ਇਹ।
ਥੱਲੋਂ ਫੜਿਓ ਜੀ।
ਪੀਤਾ ਫੜਿਓ ਜੀ
ਥੱਲੇ ਫੜੇ ਹੋਏ ਭੱਜ ਜਾਂਦੇ।
ਥੱਲੇ ਥੱਲੇ ਜੋੜਨਾ,
ਬਾਈ। ਹਾਂ,
ਉੱਪਰ ਖਿੱਚੋ।
44 ਹੈ ਜੀ।
44 ਟੁੰਟਾ ਕੇ ਬੱਕਰਾ।
ਹਟ ਜਾਓ ਜੀ।
44.5।
ਇੱਥੇ ਖੜੇ ਜੀ, ਮੈਂ ਵੀਡੀਓ ਬਣਾ ਲਾਂ।
ਹਾਂਜੀ।
ਇੱਥੇ ਫੜੇ ਮੜ ਜਾ, ਵੀਡੀਓ ਬਣਾ ਲਾਂਦੇ ਮੁੰਡੇ ਨੂੰ, ਪੀਤਾ ਦੱਬ ਲਗਾ।
ਫੜੀ ਮਾਰ ਮੰਗਾ ਜੀ, ਫੜੋ ਇੱਥੋਂ। ਮੰਗਾ ਫੀਤਾ ਫੜ
ਬੱਕਰਾ ਹਾਂ ਲਈਏ ਪ੍ਰੇਮੀ।
ਆ ਲਓ ਜੀ।
ਤੈਨੂੰ ਸੁਣਦਾ ਵੀ ਨਹੀਂ ਇਹਨੂੰ। ਮੰਗਾ ਟੂਟੀ ਜੇ ਲਵਾ ਕੰਨ ਨੂੰ।
ਹੁਣ ਦੇਖ, ਥੋੜਾ ਹੀ ਘੱਟ ਆ 45 ਤੋਂ।
44.5 ਹੋ ਗਿਆ।
ਹਾਂ ਜੀ।
44.5 ਹੈਗਾ।
ਨਹੀਂ, ਮੈਨੂੰ ਐ ਤੀ ਬਾਈ ਮੰਗੇ ਵੀ ਆਪਾਂ ਕਿਤੇ ਊਂ ਕਹਿ ਦਈਏ, ਅਗਲਾ ਕੱਲ ਨੂੰ ਘਟ ਨਾ ਜਾਵੇ।
44.5 ਮੈਂ। ਹਾਂਜੀ।
ਹਾਂਜੀ,
ਅਗਲਾ ਕਹਿੰਦਾ ਵੀਡੀਓ 'ਚ ਇਹ ਝੂਠ ਬੋਲੀ ਜਾਂਦੇ ਨੇ।
ਹਾਂਜੀ।
ਸਹੀ ਗੱਲ ਆ,
ਕਿਉਂ ਹੁਣ ਆ ਵੀਡੀਓ ਦੇ ਰੂਬਰੂ ਸਭ ਦੇ ਹੋ ਜੂ ਵੀ ਸਹੀ ਗੱਲ ਹੈ।
ਹਾਂਜੀ ਸਹੀ। ਅਗਲਾ ਕਹੂਗਾ ਕਹਿਣਾ ਤਾਂ ਉਹੀ ਮਰੀ ਜਾਂਦੇ ਪਏ, ਨਿਕਲਦਾ ਕੁਛ।
ਵੀ ਕਹਿੰਦੇ ਇਹ ਕੁਛ ਨੇ, ਹੁਣ ਇਹ ਤੇਰਾ ਪਾਈਆ ਵਧੇ ਗਿਆ, ਘਟਿਆ ਨਹੀਂ।
ਨਹੀਂ ਜੀ, ਮੈਂ ਹੁਣ ਐਵੇਂ ਤੋਂ ਝੂਠ ਮਾਰੀ ਆ, ਮੈਂ ਕਹਿੰਦਾ 45 46 ਆ, ਉਹ ਜੋ ਕੁਛ ਤੁਹਾਡੇ ਸਾਰੇ ਸਾਹਮਣੇ ਹੋ ਗਿਆ, ਸ਼ੱਕ ਨਿਕਲ ਗਿਆ।
ਹਾਂਜੀ, ਐ ਕਰੋ, ਇੱਕ ਤਾਂ ਤੁਹਾਡਾ ਨੰਬਰ ਬੋਲੋ,
ਹਾਂਜੀ।
ਆ ਬੱਕਰਾ ਦਿਖਾਓ।
ਇੱਕ ਉਹ ਬੱਕਰਾ ਲਿਆ ਕੇ ਇਹਨਾਂ ਦੀ ਵੀਡੀਓ ਬਣਵਾਏ, ਮੂੰਹ ਨਾਲ ਮੂੰਹ ਜੋੜ ਕੇ ਇੱਧਰ ਨੂੰ।
ਆ ਬੱਕਰਾ
ਬਾਈ ਦੁਨੀਆ ਪਰ ਐ ਮੂੰਹ ਫੇਰ ਬੱਕਰੇ ਦਾ ਉਰਾਂ।
ਆ ਘੁਮਾ ਦੇ।
ਬਾਈ, ਇਹਦੇ ਬਾਰੇ ਵੀ ਦੱਸ ਦਿਓ ਮੰਗੇ ਬਾਈ, ਆ ਬੱਕਰੇ ਬਾਰੇ।
ਕੋਈ ਨਹੀਂ ਦੱਸੂਗਾ, ਇਹਦੇ ਬਾਰੇ ਵੀ ਦੱਸਦੇ ਆ, ਪਹਿਲਾਂ ਵੀਡੀਓ 'ਚ ਨੰਬਰ ਲੈ ਲੈ।
ਨੰਬਰ ਤਾਂ ਹੈਗਾ ਬਾਈ।
ਤੇ ਨਹੀਂ, ਬਾਕੀ ਛੱਡ ਦੇ ਤੁਹਾਨੂੰ, ਇਹ ਅਕਲਾ ਗੱਟ ਫੜ ਲੈ ਐਦਾਂ
ਨਾ ਯਾਰ,
ਕੰਨ ਛੱਡ ਦੇ, ਕੰਨ ਛੱਡ ਦੇ।
ਕੰਨ ਛੱਡ, ਬਸ ਗੱਟ ਫੜ ਲੈ।
ਪੈ ਗਏ।
ਵੀਰੇ, ਐ ਪਾ ਲਗਾ ਇੱਥੇ ਹੱਥ ਹੈਂ, ਬਸ ਬਸ ਬਸ, ਖੜਾ ਰਹਿ, ਕੰਨ ਨਾ ਫੜੀ। ਨੰਬਰ ਬੋਲ ਦਿਓ ਜੀ।
ਹਾਂਜੀ, ਨੰਬਰ ਨੰਬਰ ਮੇਰਾ ਜੀ ਹੈਗਾ ਬਾਹਰ ਦਾ 00974 50 53 96 94।
ਹਾਂ।
ਤੇ ਦੂਸਰਾ ਨੰਬਰ ਹੈਗਾ ਜੀ ਆਪਣੇ 84272 79 899 29।
ਅੱਛਾ ਜੀ। ਅੱਛਾ ਜੀ।
ਇਹ ਮੇਰੇ ਬੇਟੇ ਦਾ ਨੰਬਰ ਆ।
ਅੱਛਾ ਜੀ।
ਤੇ ਤੀਸਰਾ ਨੰਬਰ ਹੈਗਾ ਜੀ ਆਪਣੇ ਹੈਪੀ, ਉਹ ਸਾਡਾ ਭਾਣਜਾ, ਉਹਦਾ ਨੰਬਰ ਹੈਗਾ ਜੀ 84 ਆਪਣੇ 98784 28931।
ਅੱਛਾ ਜੀ। ਠੀਕ ਹੈ ਜੀ।
ਹਾਂਜੀ, ਪਿੰਡ ਆਪਣਾ ਨੂਰਮਹਿਲ ਹੈ, ਜ਼ਿਲ੍ਹਾ ਜਲੰਧਰ ਆ ਤੇ ਇੰਡੀਆ ਪੰਜਾਬ।
ਇੰਡੀਆ ਪੰਜਾਬ।
ਤੇ ਆ ਬੱਕਰੇ ਬਾਰੇ ਦੱਸ।
ਇਹ ਬੱਕਰਾ ਉਹਨੂੰ ਛੱਡ ਦਿਓ, ਇਹਦੇ ਬਾਰੇ ਕੋਈ ਖੂਬੀਆਂ ਦੱਸੋ ਜੀ ਇੱਧਰ ਹੋ ਕੇ। ਕੱਦ ਇੱਥੇ ਪਾਓ, ਇੱਥੇ ਤਾਂ ਗਲ ਨਾ ਘੋਟੋ।
ਹਾਂਜੀ, ਨਾ ਨਾ ਨਾ, ਬਸ ਬਸ, ਇੱਥੇ ਛੱਡ ਦੇ, ਖੜ ਜਾਣਾ ਆਪਣੇ ਆਪ।
ਇੱਥੇ ਹੱਥ ਪਾ ਲਓ ਠੋਡੀ ਥੱਲੇ, ਗਲ ਘੁੱਟੂਗਾ, ਇੱਥੋਂ ਫੜੋ।
ਨਹੀਂ ਨਹੀਂ, ਇੱਕ ਮਿੰਟ ਛੱਡ ਦਿਓ। ਨਹੀਂ ਨਹੀਂ ਨਹੀਂ। ਹਾਂਜੀ, ਦੱਸੋ ਪੁੱਛੋ।
ਹਾਂਜੀ, ਜੋ ਇਹ ਬੱਕਰਾ ਹੈ, ਇਹ ਰੰਗ ਉਹਦੇ ਨੂੰ ਅੱਡ ਹੈ।
ਹਾਂਜੀ।
ਇਹਦਾ ਰੰਗ ਦਾ ਪਲਟਾ ਖਾਦਾ ਹੋਇਆ ਹੈ।
ਹਾਂਜੀ।
ਬੱਚਾ ਊਂ ਵਧੀਆ ਹੈ।
ਹਾਂਜੀ।
ਕੰਨਾਂ ਦਾ ਵੀ ਇਹਦਾ ਰਿਜ਼ਲਟ ਵੀ ਮੈਂ ਬਾਈਆਂ ਲਵੇ ਦੇਖਿਆ।
ਹਾਂਜੀ।
ਤੇ ਇਹ ਤੁਹਾਡਾ ਘਰ ਦਾ ਬਰੀਡ ਹੈ, ਕਿਵੇਂ ਹੈ, ਮੁੱਲ ਲੈ ਕੇ ਆਏ ਤੇ ਕਿਵੇਂ?
ਇਹ ਜੀ ਆਇਆ ਹੈਗਾ ਦੀਨਾ ਨਗਰ ਤੋਂ।
ਦੀਨਾ ਨਗਰ ਤੋਂ।
ਦੀਨਾ ਨਗਰ ਬਾਬਾ ਚੰਦ ਜੀ ਨੂੰ ਕਹਿੰਦੇ ਆ ਜੀ।
ਹਾਂ, ਮੈਂ ਜਾਣਦਾ, ਉਰੇ ਆਏ ਹੋਏ ਅੱਜ।
ਹਾਂਜੀ। ਤੇ ਇਹਦੇ ਵਿੱਚ ਮਿਕਸ ਇਹਦੇ ਵਿੱਚ ਹੈਗਾ ਜੀ ਇਸ ਟਾਈਮ ਬਰੀਡ ਜੰਦ ਜੱਟ ਰੂਪ ਵਾਲੀ ਆ, ਤੇ ਉਹਦੇ ਘਰ ਦਾ ਵੀ ਜ਼ਿਆਦਾ ਵਿੱਚ ਮਿਕਸ ਆ,
ਅੱਛਾ ਜੀ। ਅੱਛਾ।
ਆਇਆ ਸਰਾ।
ਜਿਹੜਾ ਚਰਨ ਸਿੰਘ ਚੰਮ ਜਿਹੜਾ ਤੁਹਾਨੂੰ ਕਹਿੰਦਾ ਚਰਨ ਸਵਰ ਨੂੰ ਆਪਣੇ ਪਿੰਡ ਖੁੱਦਵਾਲੀ ਦੇ, ਤੇ ਉਹ ਵੀ ਵਿੱਚ ਇਹਦੇ ਵਿੱਚ ਮਿਕਸ ਆ।
ਹਾਂਜੀ। ਅੱਛਾ ਜੀ।
ਇਹ ਮਿਕਸ ਬੱਕਰਾ, ਇਹ ਸੂੰਦਾ, ਇਹ ਕਾਲੇ ਵੀ ਆ, ਲਾਲ ਵੀ ਆ ਤੇ ਭੂਰੇ ਵੀ, ਤਾਂ ਮਤਲਬ ਇਸ ਤਰ੍ਹਾਂ ਦੇ ਨਾਗਰੇ ਵੀ।
ਇਹ ਦੋ ਪਿੰਡਾਂ ਦਾ ਆਪਾਂ ਨਾਂ ਲੈਤਾ, ਇਹਦਾ ਮੈਨੂੰ ਇਹ ਦੱਸੋ ਵੀ ਵਿੱਚ ਮਿਕਸ ਕਰਾ ਕੇ ਰਲਾਈਆਂ ਨੇ ਬੱਕਰੀਆਂ?
ਮਿਕਸ ਕਰਾ ਕੇ ਤਾਂ ਵੀ।
ਵੀ ਬੱਕਰੀ ਕ੍ਰੋਸ ਹੁੰਦੀ ਹੈ, ਆਪਾਂ ਉਧਰੋਂ ਵੀ ਬੱਕਰਾ ਲਿਆ ਕੇ ਛੱਡਿਆ ਹੋਵੇ ਜਾਂ ਉਧਰੋਂ ਵੀ, ਫਿਰ ਤਾਂ ਮਤਲਬ ਸਾਂਝਾ ਵੀ ਹੋ ਗਿਆ।
ਹਾਂਜੀ, ਸਾਂਝਾ ਵੀ ਇਸ ਤਰ੍ਹਾਂ ਹੋ ਗਿਆ, ਕੋਈ ਬੱਕਰੀ ਚੰਗੀ ਲੱਗੀ ਤਾਂ ਉਹ ਲਿਆ ਕੇ ਵਿੱਚ ਲੈ ਆਂਦੀ ਆ ਤੇ ਉਹਦੇ ਵਿੱਚ ਬੱਕਰਾ ਦੂਸਰਾ ਹੋ ਗਿਆ।
ਅੱਛਾ,
ਜੇ ਇੱਕੋ ਹੀ ਘਰ ਦਾ ਜਾੜਾ ਹੋਵੇ ਤਾਂ ਅਸੀਂ ਕਹਿੰਦੇ ਠੀਕ ਹੈ ਜੀ, ਇੱਕੋ ਹੀ ਘਰ ਦਾ। ਜਿਹੜੀ ਚੀਜ਼ ਤੁਹਾਨੂੰ ਦੱਸਾਂਗੇ ਉਹੀ ਨਿਕਲੂਗੀ, ਝੂਠ ਹੋਵੇ ਬੋਲਣ ਦੀ ਕੋਈ ਲੋੜ ਨਹੀਂ ਹੈਗੀ।
ਸਹੀ ਹੈ ਜੀ, ਤਾਂ ਹੀ ਪੁੱਛਿਆ।
ਸਹੀ ਹੈ ਜੀ। ਹਾਂ, ਕਿ ਬੱਕਰੀ ਵੀ ਦੂਜੀ ਆ ਗਈ ਤੇ ਬੱਕਰਾ ਕਿਸੇ ਹੋਰ ਦਾ ਘਰ ਦਾ ਲਿਆ ਕੇ ਛੱਡ ਲਿਆ ਤੇ ਉਹਦੇ ਵਿੱਚ ਦੋ ਚੀਜ਼ਾਂ ਮਿਕਸ ਆਟੋਮੈਟਿਕ ਹੋਣੀਆਂ ਹੋਣੀਆਂ। ਜੇ ਹੁਣ ਤੈਨੂੰ ਕਹਿੰਦਾ ਸਾਡਾ ਹੀ ਬੱਕਰਾ ਸਾਰਾ ਸਾਡਾ ਹੀ ਘਰ ਦਾ ਜਾੜਾ ਹੈ।
ਚਾਹੇ ਜਾੜਾ ਹੋ ਗਿਆ ਦੋ ਬੱਕਰਿਆਂ ਦਾ, ਕੋਈ ਗੱਲ ਨਹੀਂ, ਮੈਂ ਮੰਨਦਾ, ਪਰ ਬੱਕਰੀ ਚੰਗੀ ਦਾ ਇਹ।
ਹਾਂ, ਹਾਂਜੀ ਹਾਂਜੀ ਹਾਂਜੀ। ਬੱਕਰੀ ਉਹ ਤਾਂ ਤੁਸੀਂ ਤੁਹਾਡੇ ਸਾਹਮਣੇ ਖੜੋ ਤਾਂ ਚੰਗੀ ਬੜੀ ਤੁਸੀਂ ਦੱਸਣੀ ਆ,
ਤੁਹਾਡਾ ਬਈ ਕਿਹੜਾ ਚੈਨਲ?
ਨਹੀਂ ਚੰਗੀ ਦਾ।
ਅਸੀਂ ਤਾਂ ਹੁਣ ਕਹਿਣਾ ਸਾਡੀਆਂ ਬੱਕਰੀਆਂ।
ਹੁਣ ਚੰਦ ਬਾਬੇ ਹੋਰਾਂ ਦੀਆਂ ਬੱਕਰੀਆਂ ਜਿੰਨੀਆਂ ਦੀਨਾ ਨਗਰ ਵਾਲਿਆਂ ਦੀਆਂ, ਜ਼ਿਲ੍ਹਾ ਗੁਰਦਾਸਪੁਰ ਹੈ ਉਹਨਾਂ ਦਾ।
ਹਾਂਜੀ ਹਾਂਜੀ, ਉਹ ਹਾਂਜੀ, ਉਹ ਲੋਹੀਆਂ ਤੇ ਕਾਲੀਆਂ ਦੇ ਜ਼ਿਆਦਾ ਸ਼ੌਕੀਨ ਬੰਦੇ ਆ ਉਹ।
ਹਾਂ, ਬਾਰਡਰ ਦੇ ਲਗਲੇ ਚਰਦੀਆਂ ਕੰਡਾ ਤਾਰ ਦੇ।
ਹਾਂਜੀ ਹਾਂ ਹਾਂਜੀ ਹਾਂਜੀ।
ਮੈਂ ਵੀ ਜਾ ਕੇ ਆਇਆ, ਬੰਦੇ ਵਧੀਆ ਨੇ, ਉਰੇ ਆਏ ਹੋਏ ਆ ਦੋਵੇਂ ਭਰਾ ਅੱਜ।
ਉਹ ਤੇ ਬੈਠਾ, ਉਹ ਮੰਜੇ ਤੇ ਬੈਠਾ ਹਿਲਦਾ ਨਹੀਂਗਾ, ਡਰਦਾ ਉਹ ਵੀਡੀਓ ਤੋਂ।
ਤੇ ਬੱਕਰੀਆਂ ਉਹਨਾਂ ਦੀਆਂ ਜਿੰਨੀਆਂ ਹੈਗੀਆਂ ਸਾਰੀਆਂ ਹੀ ਚੰਗੀਆਂ ਜਾੜੇ ਦੀਆਂ ਬੱਕਰੀਆਂ ਨੇ ਉਹਨਾਂ ਕੋਲ।
ਉਹ ਥੱਕ ਗਿਆ ਘੁੰਮ ਘੁੰਮ ਕੇ। ਬਾਬਾ ਆ ਜਾ।
ਲੈ ਫਲ ਕਿਹੜਾ ਮੰਗਾ
ਕਹਿੰਦਾ ਮੰਗਾ ਹੱਕ ਮਾਰੂ।
ਤੇ ਉਹਨਾਂ ਕੋਲ ਆਪਦੇ ਵੀ ਬੱਕਰੇ ਬਹੁਤ ਚੰਗੇ ਪਾਲੇ ਹੋਏ, ਐਸੇ ਰੰਗਾਂ ਦੇ
ਉਹ ਆ ਜਾ, ਡਾਲ ਲੈ ਤੂੰ, ਆ ਜਾ।
ਇੱਕ ਨਹੀਂ, ਇੱਕ
ਪੀਲੇ ਮਿਲਣਗੇ, ਪੀਲੇ
ਮੈਂ ਤਾਂ ਕਹੀ ਜਾਂਦਾ ਮੰਨਦਾ।
ਨਹੀਂ ਪਾਲੇ ਉਹਨਾਂ ਨੇ, ਕਈ ਕੀ ਪਾਲੇ ਹੋਏ ਆ ਕਾਲੀ
ਬੰਦੇ ਨੂੰ ਗੁੱਸੇ ਕਰੂਗਾ।
ਆ ਜਾ।
ਬੱਕਰੇ। ਉਹ ਫਲ ਕਿਹੜਾ ਬਾਬਾ ਜੀ ਨੂੰ,
ਲੈ ਜਾਂਦਾ।
ਓਏ ਮੰਗਾ ਹਾਕਾ ਮਾਰਦਾ।
ਬਾਬਾ ਇਹਨੂੰ ਕਹਿੰਦੇ, ਨਾਮ ਇਹਨਾਂ ਦਾ ਸਿਕੰਦਰ ਆ ਤੇ ਸਾਦੇ ਇਹਨਾਂ ਨੂੰ ਹੈਗੇ ਮਹਿੰਦਾ, ਤੇ ਅਸੀਂ ਇਹਨਾਂ ਨੂੰ ਸਾਰੇ ਜਿੰਨੇ ਵੱਡੇ ਛੋਟੇ ਅਸੀਂ ਇਹਨੂੰ ਬਾਬਾ ਕਹਿੰਦੇ ਆ ਜੀ।
ਹੈਗੇ ਹੀ ਬਾਬੇ ਜੀ, ਇਹ ਹੈਗੇ ਹੀ ਬਾਬੇ ਹੈ।
ਹੈਗੇ ਬਾਬੇ ਆ, ਹੈਗੇ ਬਾਬੇ ਆ।
ਤੇ ਹਰ ਮੇਲਿਆਂ ਦੇ ਵਿੱਚ ਇਹ ਹਾਜ਼ਰੀ ਲਵਾਉਂਦੇ ਨੇ।
ਇਹ ਇਹਨਾਂ ਦੇ ਘਰ, ਇਹਨਾਂ ਦੇ ਕਰਵਾਇਆ ਜੀ।
ਹਾਂਜੀ ਹਾਂਜੀ, ਇਹਨਾਂ ਦੇ ਘਰੋਂ ਇੱਕ ਤੁਹਾਨੂੰ ਗਿਫਟ ਵੀ ਬੱਕਰਾ ਕਰਿਆ ਸੀ।
ਬਸ ਗਿਫਟ ਤੋਂ ਬਹੁਤ ਕੁਛ ਆਉਂਦਾ ਜੀ, ਐਵੇਂ ਉਹ ਗੱਪਾਂ ਮਾਰੀ ਗੱਲਾਂ ਗੱਪ।
ਇਹ ਉਹੀ ਹੈ ਕਿ ਉਹ?
ਉਹੀ ਆ ਜੀ, ਉਹੀ
ਉਹੀ ਉਹੀ ਆ, ਉਹੀ ਆ।
ਮੈਨੂੰ ਤਾਂ ਲੱਗਦਾ ਉਹੀ ਹੈ। ਹਾਂ, ਇਹ ਦੇਖਿਆ ਹੈ ਮੇਰਾ ਬੱਕਰਾ, ਤਾਂ ਹੀ ਬਾਬਾ ਜੀ ਨੂੰ ਬੁਲਾਇਆ ਹੈ, ਜਿਹੜਾ ਕਿ ਬਾਬਾ ਜੀ ਇਹਦੇ ਘਰੇ ਛੱਡ ਕੇ ਗਏ ਤੇ ਵੀ ਗਿਫਟ ਕਰਕੇ ਆਉਣਾ ਬੱਕਰਾ।
ਗਿਫਟ ਕਰ ਇਹ ਉਹ ਆ ਜੀ, ਉਹ ਆ ਜੀ।
ਇਹ ਉਹ ਬੱਕਰਾ ਹੈ, ਪਰ ਕੁਛ ਹੋਰ ਸੀ, ਐਤਕਾ ਕੱਦ ਹੋਰ ਕਰ ਗਿਆ, ਹਜੇ ਇਹਨੇ ਹੋਰ ਵੀ ਕਰ ਜਾਣਾ।
ਇਹ ਦੇਖੋ ਜੀ, ਕੱਲੀ ਬਰੀਡ ਨੇ ਦੁੱਧ ਨਹੀਂ ਦੇਣਾ, ਸਾਂਭੇ ਸੰਭਾਲ ਤੋਂ ਲਾਜ਼ਮੀ ਹੈ। ਕੁਝ ਕੱਲੀਆਂ ਮੂਹਰੇ ਘਾਹ ਹੀ ਸੁੱਟੀ ਜਾਵੇ ਤਾਂ ਘਾਹ ਤੋਂ ਦੁੱਧ ਦੇਣਾ, ਦੁੱਧ ਦੇਣਾ ਜੀ ਸੰਭਾਲ ਲੈ।
ਬਾਬਾ ਜੀ ਲਵੇ ਬੱਕਰੀਆਂ ਸਾਹੀਵਾਲ ਨਸਲ ਦੀਆਂ ਵੀ ਨੇ, ਪੀਲੀਆਂ ਵੀ ਨੇ, ਪੱਕੀਆਂ ਲੋਈਆਂ ਵੀ ਨੇ ਤੇ ਕੱਕੀਆਂ ਵੀ ਨੇ।
ਰੰਗ ਹੀ ਦੋਏ ਨੇ। ਰੰਗ ਦੋ ਆ।
ਹਾਂਜੀ,
ਮੈਂ ਤੁਹਾਨੂੰ ਦੱਸਿਆ ਵੀ ਅੰਮ੍ਰਿਤਸਰ ਦੀ ਬੱਕਰੀ ਇਸ ਟਾਈਮ ਜਿਹੜੀ ਇਸ ਟਾਈਮ ਜਾ ਰਹੀ ਹੈ ਉਹ ਕਾਲੀ ਲਾਲ ਆ, ਬਾਕੀ ਰੰਗ ਤਾਂ ਚਲੋ ਰੱਬ ਦੇ ਆ, ਸਾਰੇ ਬਾਕੀ ਲਈ ਫਿਰਦੇ ਆ। ਤੇ ਜਾਣੀ ਕਿ ਇਸ ਟਾਈਮ ਬੱਕਰੀ ਜਿਹੜੀ ਕਾਲੀ ਲਾਲ ਤੁਹਾਨੂੰ ਅੰਮ੍ਰਿਤਸਰ ਦੇ ਵਿੱਚ ਮਿਲੂਗੀ ਤਾਂ ਇਹਨਾਂ ਦੇ ਘਰੋਂ ਮਿਲੂਗੀ।
ਪਤਾ ਜੀ ਮੈਨੂੰ ਇਹਨਾਂ ਨੇ ਬੱਕਰੀਆਂ ਸਭ
ਚਾਹੇ ਜਾ ਕੇ 10 ਲੈ ਲਓ, 15 ਲੈ ਲਓ, 20 ਲੈ ਲਓ, ਉਹ ਇਹਨਾਂ ਦੇ ਘਰੋਂ ਮਿਲਣਗੀਆਂ।
ਉਸ ਇਲਾਕੇ 'ਚ ਬੱਕਰੀਆਂ ਜੀ ਇਹਨਾਂ ਕੋਲ ਰਹਿ ਗਈਆਂ, ਹੋਰ ਲਵਲੇ ਬੱਕਰੀਆਂ ਹੈ ਹੀ ਨਹੀਂ ਉਸ ਤਰ੍ਹਾਂ ਦੀਆਂ। ਚੰਗੀ ਬਰੀਡ ਰੱਖੀ ਹੋਈ ਹੈ ਇਹਨਾਂ ਬੰਦਿਆਂ ਦੀ। ਤੇ ਅੱਜ ਦੇ ਨਹੀਂ, ਬਹੁਤ ਪੁਰਾਣੇ ਕਾਂਦੂ ਨੇ ਇਹ ਦੋਏ ਭਰਾ, ਪੂਰੇ ਛੇੜੂ ਨੇ ਬੱਕਰੀਆਂ ਦੇ, ਚੰਗੇ ਚਰਾਵੇ ਨੇ ਤੇ ਵਧੀਆ ਨੇ, ਤੇ ਦਰਖਤ ਦੇ ਵੀ ਵਢਾਵੇ ਵਧੀਆ ਨੇ, ਕਿਉਂ ਚੜੇ ਹੋਏ ਦੇਖੇ ਨੇ ਅਸੀਂ ਨੇ।
ਇਹ ਤੋਂ ਨੀ ਹੁਣ ਵੱਢ ਹੁੰਦੇ ਜੀ,
ਉਹ ਦੂਆ ਤਾਂ ਕਰਦਾ ਖੇਡ, ਦੂਆ ਤਾਂ
ਇਹ ਸਿਆਣਾ ਹੋ ਗਿਆ ਹੁਣ।
ਸਿਆਣਾ ਕਦੇ ਉਮਰ ਲੱਗ ਗਈ ਆ।
ਬਥੇਰਾ ਕੁਝ ਕਰਦਾ ਹੈ।
ਸਿਆਣੇ ਕਿਉਂ ਗਏ ਜੀ, ਅਜੇ ਮੁੰਡਿਆਂ ਨੂੰ ਤਗੜੇ ਆ ਅਜੇ ਵੀ।
ਆਹ ਰੋਡ ਤੇ ਹੁਣ ਵੱਢ ਕੇ ਆਇਆ, ਹੁਣ ਬਾਬਾ ਰੋਡ ਤੇ ਵੱਢੀਆਂ
ਹਾਂ,
ਕੋਈ ਗੱਲ ਜੀ, ਭਾਵੇਂ ਸਾਡੇ ਬੱਚੇ
ਨੇ।
ਹਜੇ ਮੁੰਡਿਆਂ ਨੂੰ ਤਕੜਾ।
ਬਰਾਬਰ ਹੋ ਗਏ ਨੇ।
ਤੇ ਵਾਹ ਜੀ ਵਾਹ ਮੰਗਾ ਜੀ, ਬਹੁਤ ਗੱਲਾਂ ਬਾਤਾਂ ਹੋ ਗਈਆਂ ਤੇ ਬੱਕਰੀਆਂ ਦੀਆਂ ਨਸਲਾਂ ਬਾਰੇ ਦੱਸਿਆ।
ਪੌੜੀ ਲਾਣੇ ਪੈਂਦੀ।
ਹਾਂ, ਤੇ ਬਾਈ ਇੱਕ ਦੋ ਗੱਲਾਂ ਅਸੀਂ ਹੋਰ ਭੁੱਲ ਗਏ, ਜਿਹੜੀਆਂ ਕਿ ਆ ਗਾਨੀਆਂ ਨੇ ਪਾਈਆਂ ਹੋਈਆਂ ਆਪਣੇ ਪਾਕਿਸਤਾਨ ਦੀਆਂ, ਜਿਹੜੀ ਆ ਜੜਤੀ ਅੱਜ ਪਾਕਿਸਤਾਨ ਵਾਲੀ ਹੈ,
ਅੱਧਾ ਇੱਥੇ ਕਰੀ ਜਾਂਦੇ।
ਇਹ ਹਰੇਕ ਥਾਂ ਇਹੋ ਜਿਹੀ ਗਾਨੀ ਨਹੀਂ ਬਣਦੀ ਤੇ ਨਾ ਮਿਲਦੀ ਹੈ। ਇਹ ਪਾਕਿਸਤਾਨ ਨੂੰ ਮੇਰਾ ਬਾਈ ਲੈ ਕੇ ਆਇਆ ਮੰਗਾ 20-30 ਗਾਨੀਆਂ ਸਾਈ ਤੇ ਕਰਵਾ ਕੇ।
ਹਾਂਜੀ
ਹਾਂਜੀ ਹਾਂਜੀ ਹਾਂਜੀ।
ਤੇ ਜਿਹੜੇ ਲਹਿਰੀਏ ਨੇ ਦੇਖ ਸਕਦੇ ਹੋ ਤੁਸੀਂ ਲਵੇ ਹੋ ਕੇ, ਵੀਡੀਓ ਬਣਾਇਓ ਮੁੰਡੇ ਲਵੇ ਹੋ ਕੇ, ਹਰੇਕ ਤੋਂ ਇਹ ਮੋਤੀ ਨਹੀਂ ਬਿੰਨੇ ਜਾਂਦੇ। ਹੁਣ ਇਹ ਤਾਂ ਗਾਨੀਆਂ ਸਾਰੀ ਵੇਚਦੇ ਆ ਮੇਰੇ ਭਰਾ, ਚਲੋ ਉਹਨਾਂ ਦਾ ਵੀ ਰੋਜੀ ਰਿਜ਼ਕ ਚੱਲੇ ਵਿਚਾਰਿਆਂ ਦਾ, ਸਭ ਦਾ ਹੀ ਚੱਲੇ, ਪਰ ਜਿੰਨੀ ਇਹਦੀ ਮੜਤੀ ਹੈ ਇਹ ਜਾਂਦੀ ਨਹੀਂ ਕਈ ਸਾਲ।
ਹਾਂਜੀ ਹਾਂਜੀ।
ਹੁਣ ਲਾਹ ਕੇ ਮੇਲੇ ਤੋਂ ਬਾਅਦ ਧੋ ਕੇ ਰੱਖ ਦੋ, ਉਦੋਂ ਬਾਅਦ ਫੇਰ ਪਾ ਲਓ, ਸਾਂਭ ਕੇ ਰੱਖੋਗੇ ਚੀਜ਼ ਕਿਤੇ ਨਹੀਂ ਜਾਂਦੀ, ਜ਼ਿੰਦਗੀ ਦਾ ਗਹਿਣਾ ਹੈ।
ਸਿੱਧੀ ਕਰ ਲਾ ਚਾਹੇ ਏਦਾਂ ਹੀ ਰੱਖ ਲੈ, ਏਦਾਂ ਹੀ ਰਹੂ।
ਹਾਂ, ਏਦਾਂ ਹੀ ਰਹੂਗੀ।
ਏਦਾਂ ਵੀ ਮੈਂ ਸਿੱਧੀ ਖੋਲ ਕੇ ਕਰ ਲਾ ਨਾ।
ਤੇ ਆਹ ਛੋਟੀ ਘੁੰਗਰੀ ਪਾਈ ਹੋਈ ਹੈ ਤੇ ਉਹ ਮੈਂ ਉਹਦਾ ਮੇਰਾ ਖਿਆਲ ਨਾਂ ਨਹੀਂ ਜਾਣਦਾ, ਸਮਾਨ ਖਾਨ ਬਾਈ ਹੈ, ਹੈਂ?
ਮੁਹੰਮਦ ਉਸਮਾਨ ਉਹਦਾ ਨਾਮ ਹੈ ਜੀ, 199 ਚੱਕ ਫੌਜੀਆਂ ਵਾਲਾ, ਜ਼ਿਲ੍ਹਾ ਬੂਰਾ ਤੇ ਤਹਿਸੀਲ ਭਿਆੜੀ।
ਹਾਂ ਹਾਂਜੀ ਹਾਂਜੀ, ਉਹ ਬਾਈ ਜਿਹੜਾ ਬਣਾਉਂਦਾ ਹੈ, ਮੁਹੰਮਦ ਸਮਾਨ ਜਿਹੜਾ ਬਾਈ ਦੀਆਂ ਗੰਨ।
ਹਾਂਜੀ, ਉਹਦਾ ਨਾਮ ਮੁਹੰਮਦ ਉਸਮਾਨ ਹੈ ਜੀ ਉਹਦਾ। ਹਾਂਜੀ, ਬਹੁਤ ਬਹੁਤ ਵਧੀਆ ਗਾਨੀਆਂ ਪਾਕਿਸਤਾਨ ਦੇ ਵਿੱਚ ਪਹਿਲੇ ਨੰਬਰ ਤੇ ਚਲੋ ਸੀਗੀ ਬਾਬੇ, ਪਹਿਲਾਂ ਆਪਣੇ ਬਾਬੇ ਬਿੱਲੂ ਦੀ ਗਾਨੀਆਂ ਬਣ ਗਈ।
ਹਾਂਜੀ,
ਇਸ ਟਾਈਮ ਉਹ ਗਾਨੀਆਂ ਕਰਕੇ ਬਣਾਉਣੀਆਂ ਬੰਦ ਹੋਣ ਤੇ ਸ਼ਾਇਦ ਬਣਾਉਂਦਾ ਵੀ ਹੋਊਗਾ, ਪਤਾ ਨਹੀਂ। ਦੂਸਰੀ ਗੱਲ ਹੈ ਵੀ ਇਸ ਟਾਈਮ ਪਹਿਲੇ ਨੰਬਰ ਤੇ ਆਪਣੇ ਮੁਹੰਮਦ ਉਸਮਾਨ ਜਾ ਰਿਹਾ ਜੀ ਗਾਨੀ ਬਣਾਉਣ ਨੂੰ।
ਅੱਛਾ ਜੀ,
ਗਾਨੀ ਦੀ ਸਫਾਈ ਬਹੁਤ ਆ ਤੇ ਪਰਮਾਤਮਾ ਅੱਲਾਹ ਤਾਲਾ ਨੂੰ ਤੰਦਰੁਸਤੀ ਦੇਵੇ। ਜੋ ਮੈਂ ਕਿਹਾ ਉਹਨੂੰ ਉਹੀ ਕੀਤਾ ਹੋਇਆ। ਬਾਕੀ ਚਲੋ ਗਾਨੀ ਥੋੜ੍ਹਾ ਉਹਨੂੰ ਟਾਈਮ ਲੱਗਣਾ ਆ। ਇਹਦੀ ਜਿੱਦਾਂ ਦੀ ਬਣਤਰ ਮੰਨ ਲਾ ਬਾਹਰੋਂ ਆ, ਉਸੇ ਤਰ੍ਹਾਂ ਅੰਦਰੋਂ ਆ।
ਲਵੇ ਹੋ ਕੇ ਬਣਾਓ ਮਾੜੇ ਜਿਹਾ ਸ਼ਾਰਟ ਯਾਰ,
ਆਹ ਲਓ ਜੀ, ਆਹ ਦੇਖ ਲਓ ਜੀ,
ਖੋਲ ਕੇ ਦਿਖਾਉਂਦੇ।
ਆਹ ਲਓ,
ਆ ਹੋਰਾਂ ਨੂੰ
ਜਿੱਦਾਂ ਮੰਨ ਲਾ ਬਣਾਈ ਹੋਈ ਨਾ ਅੰਦਰੋਂ, ਬਾਹਰੋਂ ਉਸੇ ਤਰ੍ਹਾਂ ਅੰਦਰੋਂ ਬਣਤੀ ਆ।
ਇਹਦੀ ਬਣਾ।
ਠੀਕ ਹੈ ਜੀ। ਜਿਹੜੀ ਆਪਣੀ ਗਾਨੀ ਇੱਧਰਲੀ ਆ, ਉਹ ਸਿੰਗਲ ਡੋਰ ਨਾਲ ਨਹੀਂ ਬੰਨੀ ਜਾਂਦੀ, ਉਹ ਇੱਕੋ ਡੋਰ ਨਾਲ ਸਾਰੀ ਬੰਨ੍ਹਦੇ ਆ। ਇਹ ਸਿੰਗਲ ਲਾਈਨ ਆ, ਸਿੰਗਲ ਡੋਰ ਨਾਲ ਬੰਨੀ ਹੋਈ ਹੈ। ਤੇ ਮੋਤੀ ਉਹ ਸਾਨੂੰ ਦਿੱਤੇ ਆ ਨਹੀਂ, ਇਹਦੀ ਮੰਨ ਲਾ ਗਾਰੰਟੀ ਦਿੱਤੀ 10 ਸਾਲ ਦੀ। 10 ਸਾਲ ਦਾ ਰੰਗ ਨਹੀਂ ਉਤਰੂਗਾ ਮੋਤੀ ਦਾ, ਟੁੱਟ ਜੂਗਾ ਗੱਲ ਵੱਖਰੀ ਆ, ਰੰਗ ਨਹੀਂ ਉਤਰੂਗਾ।
ਇਹ ਹੈ ਪਾਕਿਸਤਾਨੀ, ਜੋ ਇਹ ਹੈ ਇਹ ਆਪਣੀ ਹਿੰਦੁਸਤਾਨੀ, ਇਹ ਵੀ ਦੇਖ ਸਕਦੇ ਹੋ।
ਠੀਕ ਆ ਜੀ।
ਤੁਹਾਨੂੰ ਸਾਰੀਆਂ ਅੱਡੋ ਅੱਡੀ ਦੱਸਾਂਗੇ ਅਸੀਂ। ਤੇ ਧੰਨਵਾਦ ਜੀ ਬਾਈ ਮੰਗਾ ਜੀ ਦਾ, ਜਿਨ੍ਹਾਂ ਨੇ ਕਿ ਟਾਈਮ ਚੋਂ ਟਾਈਮ ਕੱਢਿਆ, ਹਾਜ਼ਰੀ ਲਵਾਈ। ਹਰ ਸਾਲ ਦੀ ਤਰ੍ਹਾਂ ਇੰਦਗੜ੍ਹ ਬਾਬੇ ਤੇ ਆਉਂਦੇ ਨੇ ਤੇ ਪਹਿਲਾਂ ਮੰਡਾਲੀ ਸ਼ਰੀਫ ਵੀ ਇਹਨਾਂ ਨੇ ਹਾਜ਼ਰੀ ਲਵਾਈ ਹੈ। ਤੇ ਹੁਣ ਮੇਰਾ ਖਿਆਲ ਆ ਮੇਰੇ ਬਾਈ ਦੀ ਬਾਹਰ ਦੀ ਵੀ ਤਿਆਰੀ ਹੋਣੀ, ਕਿਉਂ ਥੋੜੇ ਦਿਨ ਰਹਿ ਗਏ।
ਹਾਂਜੀ, ਚਲ 16 ਤਰੀਕ ਨੂੰ। ਹਾਂਜੀ,
ਧੰਨਵਾਦ, ਮਹਾਰਾਜ ਇਹਨਾਂ ਨੂੰ ਤਰੱਕੀਆਂ ਬਖਸ਼ੇ।
ਮੈਂ ਆਇਆ ਮੇਲੇ ਵਾਸਤੇ ਸੀਗਾ, ਮੰਢਾਲੀ ਸ਼ਰੀਫ ਦੇ ਮੇਲੇ ਵਾਸਤੇ ਤੇ ਦਾਤਾ ਇੰਦਗੜ੍ਹ ਝਿੜੀ ਸਰਕਾਰ ਵਾਸਤੇ।
ਹਾਂਜੀ ਹਾਂਜੀ ਹਾਂਜੀ,
ਤੇ ਚਲੋ ਆਪਣੀ ਚੌਂਕੀ ਮਨਜ਼ੂਰ ਹੋ ਗਈ ਆ। ਜਿੰਨੇ ਵੀ ਬੱਕਰੀਆਂ ਇੱਥੇ ਆਏ, ਸਾਰਿਆਂ ਦੀ ਆਸਾਂ ਮੁਰਾਦਾਂ ਦਾਤਾ ਮਨੋਕਾਮਨਾ ਪੂਰੀਆਂ ਕਰੇ, ਹਰੇਕ ਦੇ ਮਾਨ ਵਿੱਚ ਭਾਅ ਬਰਕਤ ਪਾਵੇ ਦਾਤਾ
ਸਾਰਿਆਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੋਣ।
ਲਓ ਬਾਈ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ।
ਤੇ ਆਉਂਦੇ ਸਾਲ ਇਹ ਮਤਲਬ ਇਹੋ ਜਿਹੀਆਂ ਰੂਹਾਂ ਫੇਰ ਇਕੱਠੀਆਂ ਹੋਣ।
ਹਾਂਜੀ ਹਾਂਜੀ,
ਬਾਕੀ ਬੱਕਰੇ ਬਾਈ ਦੇ ਦੱਸਿਓ ਕਮੈਂਟ ਕਰਕੇ ਕਿਵੇਂ ਲੱਗੇ।
ਰੂਹਾਂ ਨੂੰ ਰੂਹਾਂ ਮਿਲਦੀਆਂ ਰਹਿਣ ਜੀ, ਬੰਦਿਆਂ ਨੂੰ ਬੰਦੇ ਮਿਲਦੇ ਰਹਿਣ।
ਬਾਕੀ ਜੀ ਨੰਬਰ ਤੁਹਾਨੂੰ ਉਹ ਵਿੱਚ ਬੋਲ ਦਿੱਤਾ ਆ ਤੇ ਉਹ ਜਿਹੜੇ ਕਿਸੇ ਸੱਜਣ ਮਿੱਤਰ ਸਾਨੂੰ ਫੋਨ ਕਰਨਾ, ਇਹਨਾਂ ਤਿੰਨਾਂ ਨੰਬਰ ਤੋਂ ਜਲਦੀ ਸਾਨੂੰ ਕਰ ਸਕਦੇ।
ਕਿਸੇ ਬਾਈ ਨੇ ਗਾਨੀਆਂ ਮੰਗਾਉਣੀਆਂ ਹੋਣ ਤਾਂ ਬਾਈ ਮੰਗੇ ਨੂੰ ਫੋਨ ਕਰ ਸਕਦਾ ਹੈ।
ਇੱਕ ਨੰਬਰ ਆਪਦਾ ਦੁਬਾਰੇ ਬੋਲ ਯਾਰ।
ਨੰਬਰ ਬੋਲ ਦੁਬਾਰਾ।
ਮੇਰਾ ਨੰਬਰ ਬਾਹਰ ਦਾ ਹੈਗਾ ਜੀ ਕਤਰ ਦਾ, 0097450539694।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ। ਜਿਹੜਾ ਇੱਥੇ ਦਾ ਨੰਬਰ ਹੈ ਇੰਡੀਆ ਦਾ, ਉਹ ਮੇਰੇ ਬੇਟੇ ਦਾ ਨੰਬਰ ਹੈ 84272 ਤੇ 899 29।
ਠੀਕ ਹੈ ਜੀ।
ਤੀਸਰਾ ਨੰਬਰ ਹੈਗਾ ਆ 98784 28931।
ਠੀਕ ਹੈ। ਠੀਕ ਹੈ ਜੀ।
ਇਹ ਤਿੰਨ ਨੰਬਰ ਹੈ, ਜਿਹੜਾ ਮਰਜ਼ੀ ਸਾਨੂੰ ਸੰਪਰਕ ਜਲਦੀ ਕਰ ਸਕਦਾ, ਹਰ ਟਾਈਮ ਗੇਟ ਖੁੱਲ੍ਹਾ ਰਹਿੰਦਾ।
ਓਕੇ, ਲਓ ਬਾਈ, ਬਾਈ ਨੂੰ ਸਾਡੇ ਨਾਲ ਸੰਪਰਕ ਜੇ ਕਿਸੇ ਵੀਰ ਨੇ ਕੋਈ ਗੱਲਬਾਤ ਪੁੱਛਣੀ ਹੈ। ਬਾਕੀ ਬਾਈ ਦਾ ਤੁਸੀਂ ਰਸਤਾ
ਠੀਕ ਹੈ ਜੀ।
ਵਾਹ ਜੀ ਵਾਹ, ਫੋਟੋ ਤਾਂ ਕਰਾ ਲਓ ਮੁੰਡਿਓ, ਆਜੋ।
ਦੇਖ ਹੀ ਲਿਆ ਹਨਾ। ਠੀਕ ਹੈ ਬਾਈ, ਓਕੇ, ਧੰਨਵਾਦ।